ਸਤਿ ਸ੍ਰੀ ਅਕਾਲ ਜੀ। ਲੱਗੇ ਭਾਈ ਜਵੀ ਵੱਢਣ ਅੱਜ ਗੱਗੇ ਸਿੰਘ ਦੇ।
ਉਹੀ ਬਾਈ ਜਿਹੜੀ ਪੂਲ ਜਵੀ ਕਹਿੰਦੇ।
ਜਿਹੜੇ ਬੂਲਾਂ ਨੇ ਕਹਿੰਦੇ ਤਾਂ ਬਾਪੂ ਮੰਨਿਆ ਨਹੀਂ ਪਹਿਲਾਂ, ਹੁਣ ਮੰਨਿਆ। ਹੁਣ ਮੰਨਿਆ ਵੇ, ਸਾਨੂੰ ਤਾਂ ਦੱਸਿਆ ਵੀ ਨਹੀਂ, ਕਹਿੰਦਾ ਜਵੀ ਵੱਢਣ ਵੱਢਣ ਲੱਗੇ ਹੋਏ ਆ।
ਐ ਵਾ ਰੇਟ ਕਰਿਆ ਆਪੇ ਜਾ ਕੇ।
ਆਪੇ ਰੇਟ ਕਰਿਆ ਭਾਈ, ਹੁਣ ਵਜਨ ਕਰਾਉਣ ਜਾਉਂਗੇ ਅਸੀਂ।
ਪਹਿਲਾਂ ਪਹਿਲਾਂ ਕਰਿਆ ਤਾਂ ਗਊਸ਼ਾਲਾ ਗਊਸ਼ਾਲਾ ਕਰਕੇ ਆਏ ਤੇ ਪਹਿਲਾ ਰੇਟ।
ਹੈਂ? ਅੱਛਾ।
ਪਹਿਲਾ ਹੈ। ਅੱਛਾ,
ਉਹਨੇ ਦੱਸਿਆ ਹੋਣਾ ਦੋ ਸੌ ਤੀਹ। ਫਿਰ ਅਸੀਂ ਫਿਰ ਅਸੀਂ ਕਿਹਾ ਟਾਲ ਤੇ ਗੱਲ ਕਰ ਲਓ,
ਤਾਂ
ਅਸੀਂ ਉਹ ਗੱਲ ਕਰਾਈ ਅੰਕਲ ਦੀ।
ਵੱਧ ਰੇਟ ਮਿਲ ਜਾਣਾ ਤੁਹਾਨੂੰ।
ਆਹੋ ਠੀਕ ਹੈ।
ਜੇ ਟਾਲ ਪਰ ਕਰ ਲਓ, ਢਾਈ ਸੌ ਕਹਿੰਦਾ।
ਨਾ ਨਾ ਠੀਕ ਹੈ, ਨਾਲੇ ਸਾਡਾ ਬੰਦਾ ਪੁਰਾਣਾ ਯਾਰ, ਉਹਦਾ ਮੁੰਡਾ ਪੱਪੂ ਦੀ ਟਾਲ ਹੈ ਪੁਰਾਣੀ।
ਬਹੁਤ ਪੁਰਾਣੀ ਹੈ ਜੀ।
ਹਾਂ, ਬਹੁਤ ਟਾਲ ਪੁਰਾਣੀ ਆ ਇਹ।
ਲਗੇ ਤਾਂ ਪਾੜੇ ਲੱਗੇ।
ਨਾਲੇ ਇਹਦੇ ਭਾਈ ਜਾਣਾ ਇੱਕੇ ਰੱਖੇ ਬੰਦਾ, ਸਾਰੇ ਪਾਸੇ ਨਾ ਘੁੰਮੇ ਫਿਰ।
ਹਾਂ,
ਜਿਹੜਾ ਪੱਕਾ ਬੰਦਾ ਆਪਣਾ ਪੱਕਾ ਹੀ ਰੱਖੇ ਫਿਰ, ਠੀਕ ਨਹੀਂ? ਫਿਰ ਵਾਧਾ ਘਾਟਾ ਚੱਲਦਾ ਵੀ ਹੈਗਾ ਉਹ।
ਹੂੰ।
ਫਿਰ ਦੂਆ ਕਹਿੰਦਾ ਲਿਆਈ ਪੰਜ ਦਸ ਦਿਨ ਥਾਈ, ਜਾਨੂ ਕਹਿੰਦਾ ਮੈਂ ਤਾਂ ਕਰ ਲਈ, ਕਿਆ ਫਾਇਦਾ ਫਿਰ ਉਹਦਾ।
ਉਹ ਤਾਂ ਇੱਕ ਟਰਾਲਾ ਮੰਗਾ ਕੇ ਹਜੇ ਰੁਕ ਜਾਓ ਬਸ।
ਹਾਂ ਨਾ ਠੀਕ, ਜਵੀ ਬਾਤ ਵੀ ਬਹੁਤ ਗਈ, ਬਹੁਤ ਜਵੀ ਵੱਧ ਗਈ ਇਹ।
ਆਹ ਬਹੁਤ ਵਧ ਗਈ। ਹਵਾ ਨਾਲ ਗੇਰਤੀ ਥੋੜੀ ਜਿਹੀ।
ਇਹ ਤਾਂ ਚਰੀ ਵਰਗਾ, ਚਰੀ ਵਰਗਾ ਇਹ ਜਵਾ ਏ, ਜਵੀ ਵਰਗਾ ਤੜਾ ਚਰੀ ਵਰਗਾ ਤਾਂ ਨਹਿਰ
ਕਿੰਨੇ ਹੋ ਇੱਕ ਕਿੱਲੋ ਦੇ ਉੱਪਰ ਚੱਕ ਚੱਕ ਕੇ ਦਿੱਤਾ।
ਕਿਹੜੀ ਆਹ
ਹੂੰ।
ਪੱਚੀ ਕਿਲੋ ਦੀ ਹੋਣੀ ਹੈ ਨਾ, ਹੈਗੀ ਪੱਚੀ ਕਿਲੋ ਦੀ?
ਕਿਲੋ ਤੋਂ ਉੱਪਰ ਵੀ ਹੋ ਸਕਦੀ, ਘੱਟ ਵੀ।
ਆਹੋ, ਉੱਪਰ ਵੀ ਹੋ ਸਕਦੀ, ਥੱਲੇ ਵੀ ਹੋ ਸਕਦੀ ਆ। ਪੱਚੀ ਕਿਲੋ ਦੀ ਇਹ ਲਾ ਲਾ ਚੱਲ, ਪੱਚੀ ਤੀਹ ਕਿਲੋ, ਵਿੱਚੇ ਪੱਚੀ ਆ ਗਈ, ਵਿੱਚੇ ਤੀਹ ਆ ਗਈ।
ਤੀਹ ਤੱਕ ਜਾਏਗੀ।
ਹੈਂ, ਜਾਊਗੀ ਤੀਹ ਨਹੀਂ, ਬੜਾ ਹੈ ਨਾ ਜਵਾ। ਠੀਕ ਹੈ। ਇੱਕੇ ਗੱਡੀ ਪਾਣੀ ਕਿ ਦੋ?
ਸਾਰੀ।
ਦੋ ਕਹਿੰਦਾ ਕਹਿੰਦਾ ਦੋ।
ਬਸ ਫਿਰ ਦੋ ਤਾਂ ਫਿਰ ਕਹਿ ਰਹੇ ਸਿਰੇ ਲੱਗੇ ਜਾਣੇ ਦੋ ਆ, ਦੋ ਕਹਿ ਰਹੇ ਸਿਰੇ ਲਾ ਜਾਣੇ, ਇੱਕ ਗੱਡੀ ਹੋ ਗਈ ਯਾਰ, ਪਾਲੇ ਗੈਰੇਜ ਹੋ ਜਾਣੀ ਆਰਾਮ ਨਾਲ।
ਦੋ ਤਾਂ ਤਾਂ ਵੱਧ ਹੈ।
ਵਾਧਾ ਕਰੂਗਾ ਚਾਰ ਪੰਜ ਗੱਡੀਆਂ ਫਿਰ,
ਬਹੁਤ ਤਿੰਨ ਤਿੰਨ ਚਾਰ ਤਿੰਨ ਹੋ ਗਈਆਂ ਨਾ, ਤਿੰਨ ਹਜ਼ਾਰ।
ਚਾਰ ਫਿਰ ਚਾਰ ਹੋਊਗੀਆਂ। ਆਹ ਕਹਿ ਰਿਹਾ ਇੱਕ ਹੈ,
ਉਹੀ ਮੈਂ ਉਹਨੂੰ ਕਿਹਾ ਤਿੰਨ ਚਾਰ ਕੁ ਗੱਡੀ ਹੋ ਜਾਣੀ।
ਚਾਰ ਹੋ ਜਾਣਾ, ਚਾਰ ਗੱਡੀਆਂ ਆਰਾਮ ਨਾਲ ਹੈ। ਜੇ ਹੁਣ ਤੁਸੀਂ ਕਹਿੰਦੇ ਵੀ ਮੈਂ ਦੋ ਦੋ ਗੱਡੀਆਂ ਦੇ ਵੱਧ ਹੈ ਦੋ ਘਰਾਂ 'ਚ, ਫਿਰ ਅੱਗੇ ਬਚ ਗਈ ਆਪੇ ਦੋ ਗੱਡੀਆਂ ਪਾਲੇ 'ਚ ਹੋ ਜਾਣੀਆਂ।
ਹੂੰ ਹੂੰ। ਤਿੰਨ ਹੋ ਗਈਆਂ। ਤਿੰਨ, ਹਾਂ, ਚਾਰ, ਸਾਢੇ ਚਾਰ ਹੋ ਗਈਆਂ।
ਉਹ ਕਹਿ ਪਾ ਕੇ ਹੈਨਾ, ਫਿਰ ਚਾਰ ਗੱਡੀਆਂ ਰੱਖ ਦੂੰ।
ਹਾਂ। ਘਾਟਾ ਵਾਧਾ ਪੂਰਾ ਕਰ ਦੂੰਗਾ ਉਧਰ ਤੇ। ਘਟੀ ਵਧੀ ਉਧਰ ਦੂਜੀ ਸਾਈਡ ਪੂਰੀ ਕਰ ਦੇਣੀ।
ਇਹਨੇ ਥੋੜੀ ਨਾ ਲਵਾਈ ਬਹੁਤ ਹੈ ਨਾ, ਗੱਡੀ ਵੀ ਤੇ ਧੱਕਣੀ ਉੱਪਰ ਨੂੰ ਚੱਕਣੀ ਹੈ। ਲਵਾਈ ਤਾਂ ਦੇ ਕਿੰਨੀ ਹੈ ਇਹਦੀ ਆਪਣੀ ਲਵਾਈ ਇੰਨੀ ਦੀ ਦੇਖ ਲਾ ਤੂੰ, ਇਹ ਇੱਥੇ ਲਵਾਈ ਦੀ ਆਪਣੀ, ਇਹ ਵੱਧ ਤੇ ਵੱਧ ਇੰਨੀ, ਇਹ ਇੰਨੀ ਕਾ, ਇਹ ਸਾਲੀ ਦੋ ਗਿੱਠ ਵਧੀ ਵੀ ਉਹਦੇ ਨਾਲੋਂ ਜ਼ਿਆਦਾ।
ਲੱਗਦਾ ਟੋ ਇਹ ਤਾਂ ਡੰਡਾ ਗਲਤ ਚੱਕਿਆ ਦੂਆ ਜਾ ਕੇ ਜਿਹੜਾ ਫੁੱਟਿਆ ਹੋਇਆ ਉਹਦਾ ਗੱਡਾ।
ਆਓ ਆਹ ਹੈ ਲਾ ਉਹਦਾ, ਉਹਦਾ ਆਹ ਹੈ ਬਾਈ। ਹੂੰ, ਇਹ ਆਹ ਹੈ ਦਿੰਦਾ ਉਹ। ਲੈ
ਲਾ ਤਾਂ ਤੇਰੇ ਏਡਾ ਹੋ ਗਿਆ।
ਲੈ ਸਾਲੀ ਚਾਰ ਫੁੱਟ ਦੀ ਹੋਣੀ ਹੈ, ਪੰਜ ਫੁੱਟ ਦਾ ਹੀ ਹੋਊਗਾ ਮੈਂ, ਆਹ ਸਾਢੇ ਸਵਾ ਪੰਜ ਦਾ ਹੋਊਗਾ। ਲੈ ਚਾਰ ਫੁੱਟ ਦੀ ਹੈ ਹਾਈਟ, ਦੇਖ ਤਾਂ ਸਹੀ ਕਿੱਡੀ ਹੈ।
ਹੁਣ ਡੰਗਰਾਂ ਨੂੰ ਵੀ ਇਹ ਵਧੀਆ, ਇਹ ਆਹ ਦਾਣਾ ਪੈ ਗਿਆ ਇਹਦੇ 'ਚ।
ਹੂੰ
ਹੁਣ ਮੈਂ ਸਾਨੂੰ ਬਹੁਤ ਵਧੀਆ। ਜੇ ਇਹਦੇ ਗਾਹਾਂ ਕਰਾਮਤ ਕਰਦੇ ਆ, ਹੁਣ ਇਹਦਾ ਵੀ ਇਹਦੇ ਗਾਹਾਂ ਹੋਰ ਇਹਨੂੰ ਨਿਸਾਰਦੇ ਆ, ਫਿਰ ਵਜਨ ਤੋੜਦੀ ਆ ਇਹ। ਹੁਣ ਠੀਕ ਆ ਇੱਥੇ, ਹੁਣ ਅੱਧੀ ਵਿੱਚ ਆ ਬੱਲ, ਅੱਧੀ ਬਾਹਰ ਹੈ, ਹਨਾ?
ਹੂੰ ਅੱਧੀ ਵਿੱਚ ਦੀ ਫਰਕ ਆ, ਪੂਰੀ ਗੱਲ ਨਹੀਂ ਹੈਗੀ ਬਾਹਰ।
ਹੋਰ ਹਾਂ
ਦਾਣਾ ਵੀ ਹੈਗਾ, ਭਾਰ ਵੀ ਹੈਗਾ।
ਹੋਰ ਨਾ ਠੀਕ ਆ ਯਾਰ। ਮੈਂ ਕਹਿੰਦਾ ਲੋਟ ਆ ਸੌਦਾ ਕਬੂਲਰਾਂ 'ਚ ਵੀ ਖਾ ਜਾਵੀ ਯਾਰ, ਹਨਾ?
ਹਾਂ ਵਧੀਆ ਹੋ ਗਈ ਹੈ, ਵਧੀਆ ਹੋਈ।
ਕਣਕ ਨਾਲੋਂ ਚਾਹੇ ਸਰੋਂ ਬੀਜ ਲੈ।
ਹਾਂ ਮੈਂ ਲੇਟ ਲਾਈ ਤਾਂ ਬਹੁਤ।
ਲੇਟ ਲਾਈ ਆ ਹੁਣ ਵਿਚਾਲੇ ਵਿਚਾਲੇ ਫੇਰ ਜੇ ਬਾਜਰਾ ਬੀਜ ਦੇਵੇ, ਸਾਈਡਾਂ ਗੱਭੇ ਗੱਭੇ ਹੀ ਹੋਣਾ ਹੁਣ ਤਾਂ।
ਹੂੰ ਪੱਤਾ ਹੈ ਨਹੀਂ, ਪੱਤਾ ਆ ਫਿਰ ਗੱਭੇ ਹੋਣਾ।
ਪੱਤਾ ਨਿਕਲਿਆ ਹੋਣਾ ਨਾ, ਹੁਣ ਤਾਂ ਪੱਤਾ ਹੈ ਨਹੀਂ। ਆ ਵੀ ਹਲੇ ਇੱਕ ਨਹੀਂ ਛੱਡਿਆ ਪਾ ਕੇ ਹੈ।
ਹੁਣ ਇਕੱਠੇ ਬੀਜੂਗਾ ਹੁਣ
ਰੂਟਾ ਬੀਟਰ ਨਾ ਬਾਓ ਇਹਨੂੰ ਇੱਕ ਵਾਰੀ।
ਰੋਟਾਵੇਟਰ ਨਾਲ ਬਾਗਾ ਵੀ ਚਾਰਾ ਬੀਜਣਾ ਸਾਰੇ ਚ ਹੁਣ ਵਿੱਚ ਇਹਦੇ ਵਿੱਚ ਵੀ,
ਹੋਰ ਕੀ ਵਾਹੋ, ਦੂਆ ਬਾਜਰਾ ਬੀਜ ਦੋ ਨਿਊਟਲੀ, ਉਹ ਟਾਈਮ ਮਾ ਹੁੰਦਾ ਏ, ਹੈ ਵਧੀਆ, ਗਿਰਦਾ ਵੀ ਨਹੀਂ ਹੈਗਾ ਫਿਰ।
ਜਾਂ ਫਿਰ ਬੀਜੂਗੇ ਤੇਰੀ ਮੱਕੀ, ਇੱਕ ਖੇਤ ਲਾਉਂਗੇ ਮੱਕੀ ਦਾ ਚਾਰੇ ਨੂੰ।
ਹਾਂ ਮੱਕੀ ਨੇ ਵੀ ਜਾਨੂੰ ਸ਼ੌਰਾ ਹੋਣਾ, ਜਾਨੂੰ ਬਾਜਰੇ ਨੇ ਵੀ ਜਾਨੂੰ ਸ਼ੌਰਾ ਹੋਣਾ, ਜਿਹੜੇ ਕੁਝ ਮਰਜ਼ੀ ਬੀਜ ਲਓ।
ਆ ਹੋਈ ਨਹੀਂ ਮੱਕੀ ਦਾ, ਮੈਂ ਸਾਨੂੰ ਪਾਉਣ ਕੀ ਹੋਈ ਨਹੀਂ।
ਹੁਣੀ ਗੱਬੇ ਗੱਬੇ ਹੀ ਹੈ, ਗੱਬੇ ਗੱਬੇ ਹੀ ਹੋਣੀ ਇੱਕ ਫਾਂਟ।
ਆਹੋ ਉਹ ਤਾਂ ਹੁੰਦੀ ਏਦਾਂ ਫਿਰ ਸੌਰੀ ਮਤ।
ਹਾਂ ਸਾਈਡਾਂ ਕੁਝ ਨਹੀਂ ਹੋਣਾ ਹੈਗਾ। ਛਿੱਟਾ ਵੀ ਗੱਬੇ ਗੱਬੇ ਹੀ ਦਿਓ, ਛਿੱਟਾ ਵੀ ਗੱਬੇ ਗੱਬੇ ਹੀ ਦਿਓ ਹੁਣ।
ਹੂੰ ਉਹ ਮੈਂ ਨਹੀਂ ਪੈਣੀ ਆ ਘਰਾਂ ਹੀ
ਹਾਂ ਠੀਕ ਆ, ਹੱਥ ਵੀ ਚੱਲੇਗਾ ਮਿਲ ਨੂੰ ਹਾਜ਼ਰੀ। ਮੈਂ ਚੱਲ ਭਾਈ।
ਪਾ ਲਿਆ ਫਿਰ ਹੈ ਦੋ ਸੌ ਦਾ ਗੇਟ ਚ ਪਾ ਗਿਆ।
ਹਾਂ ਸੱਤਰ ਕਹਿੰਦਾ ਬੰਮਾ, ਪੈਂਹਠ ਸੱਤਰ।
ਅੱਛਾ ਆਖਰੀ
ਚੱਲ ਮੈਂ ਸਾਲਾ ਸੱਠ ਨਹੀਂ ਸੱਠ ਹੋ ਜਾਵੇ, ਉਹ ਵੀ ਬਥੇਰਾ ਹੈ।
ਆਖਰੀ ਪਰਚੀ ਕਿਹਦੀ ਹੈ?
ਇਹ ਮੇਰੇ ਵਾਲੇ ਪਾਉਂਡ ਦੀ ਸੀ।
ਆਖਰੀ।
ਹਾਂ ਹੁਣ ਬਾਕੀ ਉਹਦੇ ਪਾਉਂਡ ਦੀਆਂ ਰਹਿੰਦੀਆਂ ਤਿੰਨ ਚਾਰ ਹਸਵੀਰ ਦੇ ਦੀਆਂ।
ਅੱਛਾ
ਕੋਈ ਬੀਜ ਵੀ ਵੱਢਦੇ ਆ,
ਤੇ ਜੱਗੇ ਨਹੀਂ ਗਏ ਹੁਣ?
ਜੱਗੇ ਰਾਹੀਂ ਨਹੀਂ ਗਏ ਜਾਂ ਭਾਈ ਇਹ ਨਹੀਂ ਮਿਲੇ ਹੁਣ ਇਹਨਾਂ ਨੂੰ ਯਾਰ। ਉਹ ਵੱਢਦਾ ਜੱਸਾ, ਜੱਸਾ ਲੱਗਿਆ ਵੱਢਣ ਉਹਨੇ ਚਾਰ ਪਰਚੀਆਂ ਫੇਰ ਵੀ ਚੱਲ ਜਾਣਾ।
ਅੱਛਾ
ਜੇ ਵੱਢਿਆ ਬੁੱਢਾ ਠੀਕ ਆ, ਕਿਸੇ ਨੇ ਨਹੀਂ ਚਾਰ ਮੈਂ ਮਾਰਨਾ ਚੱਕ ਕੇ ਬਸ। ਪਿਛਲੀ ਵਾਰ ਫੇਰ ਇੱਕ ਨਹੀਂ ਲੱਦ ਲੈਣਾ, ਠੀਕ ਨਹੀਂ? ਜਿਹੜੀ ਪਿਛਲੀ ਪਰਚੀ ਹੈ ਉਹ ਫੇਰ ਫੁੱਲ ਪਾ ਦੇਣਾ।
ਹੂੰ
ਗੰਨਾ ਦਾ ਰਸਤਾ ਮਾਰਦਾ, ਗੰਨਾ ਦਾ ਲਦਾਣਾ ਇੰਨਾ ਹੋਵੇ ਹੀ ਨਾ, ਉਹ ਥੋੜਾ ਜਿਹਾ ਤੰਗ ਰੱਖਣਾ ਪੈਂਦਾ ਗੰਨਾ, ਫਿਰ ਉਹ ਉੱਚਾ ਹੋ ਜਾਂਦਾ ਰਸਤਾ ਥੋੜਾ ਜਿਹਾ ਖਤਰੇ ਵਾਲਾ ਭਾਈ ਉਹ।
ਬਹੁਤ ਹਰਿਆਲਾ ਥੋੜਾ ਜਿਹਾ ਨਹੀਂ ਟਰਾਲੀ ਮੇਲ ਦੀ ਹੋਣੀ ਫਿਰ।
ਹਾਂ ਜ਼ਿਆਦਾ ਖਤਰੇ ਵਾਲਾ। ਹੋਰ ਪਾਣੀ ਮੰਗਦੀ ਆ ਭਾਈ ਹੁਣ ਇਹ।
ਲੋ ਬਈ ਰੌਤਾ ਆਏ ਆ।
ਆਹ
ਜਵੀ ਦਾ ਉੱਠੀ ਵਧੀਆ ਐ। ਅੱਛਾ ਜਵੀ ਕਾ ਮੱਕੀ ਆਹ ਦੇਖ ਭਾਈ ਐਨ ਪੂਰੀ ਲੈਣਾ ਲੈਣਾ ਐਨ ਸਹੀ ਹੋਈ ਹੋਈ ਵੀ ਐ,
ਮੱਕੀ ਦਾ ਮੱਕੀ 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 ਦਾ ਮੱਕੀ ਦਾ ਖੜੀ ਹੈ ਐਨ ਕੰਮ ਦੀ।
ਕੰਮ ਦੀ ਪੂਰੀ ਐਨ।
ਹੁਣ ਇਹਦੇ ਬਾਅਦ ਪਾਣੀ ਲਾ ਕੇ ਨਾ ਰੇਹ ਗਿਰੂਗਾ ਇਹਦੇ ਪਰ, ਦੇਖੀ ਤੂੰ ਮਾੜੀ ਮਾੜੀ।
ਪਾਣੀ ਮੰਗਦੀ। ਹਾਂ
ਮੱਛਰ ਜਿਹਾ ਦੇਖਾਂ, ਮੱਛਰ ਵੜਦਾ ਤਾਂ ਨਹੀਂ ਇਹਨੂੰ?
ਦੇਖਦਾ ਵਿੱਚ
ਮੱਛਰ ਜਿਹਾ ਵੀ ਖਾਣ ਲੱਗ ਜਾਂਦਾ ਇਹਨਾਂ ਨੂੰ। ਹਾਲ ਤਾਂ ਠੀਕ ਹੈ ਬਈ, ਹਾਲ ਨਹੀਂ ਹੈਗਾ।
ਉਹ ਜਗਦੀਪ ਬਾਈ ਹੈਗਾ ਤਾਂ
ਇਹਦੇ ਨਾ ਪੱਤੇ ਮੈਂ ਗਲੀ ਹੋਣ ਲੱਗ ਜਾਂਦੀ ਫਿਰ। ਠੀਕ ਆ ਹਾਲ ਤਾਂ,
ਹਾਂ ਦੇਖ ਹੱਥਾਂ ਜਿਹੜੀ ਹੋ ਗਈ।
ਮੱਛਰ ਜਿਹਾ ਹੈਗਾ ਉੱਪਰ ਇਹਦੇ, ਹਲੇ ਠੀਕ ਆ, ਊਂ ਗਲੀ ਕੱਢੀ ਨਹੀਂ ਹੈਗੀ।
ਇੱਕ ਗੱਲ ਦੇਖ ਲੈ, ਸਾਇੰਸ ਨੇ ਤਰੱਕੀ ਕਿੰਨੀ ਕਰੀ ਵੀ ਹੈ, ਹਵਾ ਨਾਲੇ ਦਾਣਾ ਕੇ ਕੁੱਕਣੇ ਉਹੀ ਹਿਸਾਬ ਨਾਲ ਸਿੱਟਦੀ ਹੈ ਨਾ।
ਹੂੰ, ਪ੍ਰੈਸ਼ਰ ਨਾਲ
ਹੈ ਪ੍ਰੈਸ਼ਰ ਨਾਲ, ਹਵਾ ਨਾਲ ਪ੍ਰੈਸ਼ਰ ਨਾਲ ਚੱਕ ਕੇ ਦਾਣਾ ਸਿੱਟਦੀ ਆ ਮਸ਼ੀਨ। ਹੈ ਵੀ ਪ੍ਰੋਜੈਕਟ ਮਹਿੰਗਾ ਇਹ।
ਦਾਣਾ ਵੀ ਕੱਲਾ ਕੱਲਾ ਜੰਮਿਆ ਪਿਆ, ਕੋਈ ਦਾਣਾ ਹੋਆ ਨਹੀਂ ਹੈ ਜਿਹਾ, ਕੋਈ ਇੱਕ ਅੱਧਾ ਪਰਸੈਂਟ ਹੈ ਦਾਣਾ ਨਹੀਂ, ਐ ਕੱਲਾ ਕੱਲਾ ਜੰਮਿਆ ਹੋਇਆ।
ਕੱਲਾ ਕੱਲਾ ਜੰਮਿਆ ਹੋਇਆ ਆਪਣੇ। ਹਾਂ ਕਹਿੰਦਾ ਬਾਈ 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 ਨੇ ਵੀਡੀਓ ਦੇਖੀ ਇੱਕ ਨਾ ਆਪਣੀ ਮੱਕੀ ਜਿੱਦਣ ਬੀਜੀ ਆਪਾਂ ਨੇ, ਕਹਿੰਦਾ ਜਿਹੜਾ ਥੋੜੇ ਸੜਕ ਕਿੰਨੀ ਬਣਾਏ ਆ ਤੁਸੀਂ ਮਕੇਲੀਆਂ, ਉਹ ਗਲਤ ਬਣਾਈਆਂ, ਜਿਹੜੀ ਪਾਲੇ ਸਿਰੇ ਬਣਾਈ ਉਹ ਠੀਕ ਬਣਾਈਆਂ।
ਹੂੰ
ਵਾਹ ਬਾਈ, ਅਸੀਂ ਵੀ ਸੋਚ ਰਹੇ ਵੀ ਉਹ ਗਲਤ ਬਣ ਗਿਆ ਤਾਂ ਆਈ ਸਿੱਧਾ ਠੀਕ ਕਰੀਆਂ ਫਿਰ।
ਹੂੰ
ਕਹਿੰਦਾ ਜਿੰਨੀ ਚੌੜੀ ਬੈੱਡ ਨਾ, ਆਹ ਬੈੱਡ ਹੈ ਜਿੰਨਾ ਚੌੜਾ ਆਹ ਮੰਨ ਕੇ ਚੱਲ ਆਹ ਬੈੱਡ ਇੰਨਾ ਚੌੜਾ ਹੋ ਗਿਆ, ਕਹਿੰਦਾ ਇਹ ਵੀ ਇੰਨਾ ਚੌੜਾ ਹੀ ਕੱਢਣਾ ਤਾਂ ਤੁਸੀਂ, ਜਿੱਦਾਂ ਹੁਣ ਆਪਾਂ ਨੇ ਆਹ ਕਰਤਾ ਉਰੇ ਆਹ ਕਰਤੀ, ਕਹਿੰਦਾ ਉਹੀ ਮਿੱਟੀ ਚੱਕ ਕੇ ਇੱਧਰ ਮੰਨਦੀ ਇਹ ਬੈੱਡ ਬਣ ਗਿਆ ਦਾ ਇਹ ਸਿੱਧਾ ਆਇਓ।
ਹੂੰ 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 ਆਹੋ ਸਮਝ ਗਿਆ, ਨਹੀਂ ਪੁੱਛਣਾ ਤਾਂ।
ਹਾਂ ਵੀ ਆਹ ਜਿਹੜਾ ਇੱਕ ਦਾ ਕਰਦੇ ਨੇ ਉਹ ਛੋਟੀ ਬਣਾਤੀ ਆਪਾਂ ਨੇ ਉੱਥੇ ਵੀ ਉਦੋਂ ਤੁਸੀਂ ਗਲਤ ਬਣਾਤੀ ਹੈ।
ਹੂੰ ਹੂੰ
ਚੱਲ ਮੈਂ ਹੁਣ ਕਿਤੇ ਨਹੀਂ, ਹੁਣ ਪਹਿਲੀ ਵਾਰੀ ਵਾਰ ਬੁਲਾਈ ਅਸੀਂ ਨਾ ਗਾਹਾਂ ਨੂੰ ਅਗਲਾ ਅਗਲ ਤਾਂ ਸਾਨੂੰ ਹੂੰਜੇ ਵਿੱਚ ਆ ਕੇ ਜਾ ਕੇ ਵੀ ਗਲਤ ਬਣਦੀ ਆ ਸਾਡੀਆਂ।
ਚਲੋ ਮੁੱਦਾ ਦਾ ਮੁੱਦਾ ਦਾ ਪਾਣੀ ਨਾ, ਮੁੱਦਾ ਦਾ ਪਾਣੀ ਲਾਉਣ ਦਾ ਪਾਣੀ ਲੱਗ ਗਿਆ।
ਪਾਣੀ ਤਾਂ ਲੱਗ ਗਿਆ ਨਾ, ਉਹ ਗੱਲ ਹੈ ਜਿਹੜੀ ਉਹਦੀ ਵੀ ਗੱਲ ਠੀਕ ਤੀ ਬਾਈ ਦੀ ਵੀ ਬੈੱਡ ਬਣ ਜਾਂਦਾ ਉੱਕਣੀ ਸਿੱਧਾ ਇਹ ਬੈੱਡ ਇੱਕਣਾ ਹੀ ਬਣ ਗਿਆ ਦਾ।
ਹੂੰ, ਉਧਰ ਠੀਕ ਕੱਢੇ ਪਏ ਆ।
ਹਾਂ ਉਹ ਇੱਕਣਾ ਹੀ ਬਣਾਏ ਫਿਰ ਉੱਧਰ।
ਮੈਂ ਠੀਕ ਆ।
ਹਾਂ ਠੀਕ ਆ, ਹੁਣ ਪਾਣੀ ਲਾ ਦਿੰਦੇ ਇਹਨੂੰ, ਕੱਲ ਨੂੰ ਆ ਜਾਣਾ ਉਹਨੇ, ਕੱਲ ਨੂੰ ਲਾ ਦਿੰਦੇ ਆ। ਠੀਕ ਨੀ, ਪਿੱਤਲਾ ਪਿੱਤਲਾ ਜਾ ਜਿੰਨਾ ਕਿ ਪਹਿਲਾਂ ਲਾਇਆ ਉਹਨਾਂ ਨੇ ਲਾ ਦੇਣਾ, ਪਰ ਮੀਂਹ ਵੀ ਦੱਸਿਆ ਪਿਆ ਕੱਲ ਨੂੰ ਸੁਰ ਵੀ ਲੱਗ ਜਾਣਾ ਇਹਦਾ।
ਹੂੰ,
ਜੇ ਬੱਦਲਵਾਈ ਹੋ ਗਈ ਤਾਂ ਰਹਿਣ ਦੂੰਗੇ, ਜੇ ਨਾ ਇੱਕ ਨਹੀਂ ਹੋਇਆ ਫਿਰ ਲਾ ਦੂੰਗੇ। ਠੀਕ ਨੀ, ਖੇਤ ਉੱਚੀ ਹੈ,
ਮੀਂਹ ਦੱਸਿਆ ਵੀ ਦੱਸਿਆ ਵੀ ਦੋ ਹੀ ਗੱਲਾਂ, ਹੁਣ ਪਤਾ ਨਹੀਂ ਪੈਣਾ ਪਾ ਨਹੀਂ ਪੈਣਾ।
ਪਤਾ ਕੁਛ ਨਹੀਂ ਹੈਗਾ, ਦੱਸਿਆ ਪਤਾ ਹੈਗਾ ਕਈ ਦਿਨ ਦਾ ਰੌਲਾ ਪੈਂਦਾ।
ਉਹ ਉਹ ਤਾਂ ਕਹਿੰਦਾ ਨੈਟ ਪਾਉਂਦਾ ਹੈ ਨਹੀਂ, ਉਹ ਬਾਹਰ ਨਹੀਂ ਆਈ ਵੀ ਪੰਜਾਬ ਦੀ ਮੀਂਹ ਪੈਣਾ ਬਾਰਾਂ ਬੂਰਾਂ ਬਾਰਾਂ ਤੇ ਬਾਅਦ ਪੈਣਾ ਕਹਿੰਦੇ।
ਹਾਂ ਹੁਣ ਅੱਜ ਤਾਂ ਰਾਤ ਬੱਦਲ ਪੂਰਾ ਰਿਹਾ ਸਾਰੀ ਰਾਤ, ਕੱਲ ਬੱਦਲ ਹੋ ਗਿਆ ਸਾਰੀ ਸਾਰੀ ਦਿਹਾੜੀ ਕੱਲ ਰਿਹਾ ਹੈ।
ਕੱਲ ਕੱਲ ਬਾਰਾਂ ਤਰੀਕ ਹੈ, ਕੱਲ ਬਾਰਾਂ ਤਰੀਕ ਹੈ, ਕੱਲ ਤਾਂ ਲੱਗਣਾ ਪਤਾ।
ਹਾਂ ਹੋਰ ਕੀ।
ਇੱਕ ਦਿਨ ਖੜੇ ਜਾ ਉਹ
ਹੂੰ ਇੱਕ ਸਪਰੇਅ ਦੀ ਪੁੱਛਣਾ ਵੀ ਕਦ ਹੋਣੀ ਇਹਦੇ ਪਰ।
ਵੀਹ ਦਿਨ ਗਏ ਤੇ ਹਾਂ ਤੇ ਤੇਈ ਨੂੰ ਲਾਈ ਹੈ, ਤੇਈ ਤੇ ਬਾਅਦ ਸੱਤ ਸਤਾਰਾਂ
ਕੱਖ ਵਾਲੀ ਕੱਖ ਸਾਲਾ ਦਿਖਦਾ ਤਾਂ ਹੈ ਨਹੀਂ ਹੁਣ, ਕੱਖ ਤਾਂ ਨਹੀਂ ਹੈਗਾ ਹਲੇ ਅੱਗੇ ਅੱਗੇ।
ਹੋ ਗਏ ਫਿਰ ਵੀਹ ਦਿਨ ਤਾਂ ਹੋਣੇ ਵਾਲੀ ਆ।
ਹੁਣ ਜੰਮਣ ਲੱਗਿਆ ਮਾੜਾ ਮਾੜਾ, ਇਹ ਪਾਣੀ ਦੀ ਸ਼ਾਇਦ ਜੰਮਿਆ ਵੀ ਜਿਹੜਾ ਹੁਣ ਲੱਗਣਾ ਹੈਨਾ।
ਹੂੰ ਹੂੰ ਇੱਕ ਦਿਨ ਖੜ ਜਾ, ਕੱਲ ਦਿਨ ਖੜ ਜਾ, ਪਰਸੋਂ ਨੂੰ ਲਾ ਦੇਣਾ ਪਾਣੀ ਫਿਰ ਆਪਾਂ ਹੋ।
ਚੱਲ ਦੇਖ ਲੂੰਗਾ ਜਿੱਕਣਾ ਹੋਇਆ। ਹਾਂ ਹੂੰ ਚੱਲ ਰੱਸੀ ਦਾ ਫਾਇਦਾ ਹੋਇਆ, ਉਦੋਂ ਦੀ ਬੈਣ ਨਹੀਂ ਬੜੀ ਵਿੱਚ ਤੇ।
ਹਾਂ, ਇਹ ਫਾਇਦਾ ਹੋਇਆ ਭਾਈ, ਰੱਸੀ ਲਾਇਆ ਦਾ, ਰੱਸੀ ਆ ਦੇਖੋ ਮਾਰਦੀ ਲਸ਼ਕੋਰਾਂ
ਹਾਂ ਚਮਕਦੀ ਆ ਨਾ ਮਾਰਦੀ ਲਸ਼ਕਾਰੇ, ਜਿੱਧਰ ਤੇ ਮਰਜੀ ਆ ਜਾਵੇ, ਦੂਰ ਉਧਰਲਾ ਪਾਸਾ ਚਮਕ ਜਾਂਦਾ, ਜੇ ਉੱਧਰ ਤੇ ਆਉਂਦੀ ਤਾਂ ਇੱਧਰਲਾ ਪਾਸਾ ਚਮਕ ਜਾਂਦਾ, ਉਹਨੂੰ ਚਮਕੀ ਜਾਂਦਾ ਇਹ।
ਚਮਕੀ ਜਾਂਦਾ ਆ, ਹਵਾ ਦੀ ਆਵਾਜ਼ ਸੁਣਦੀ ਟਕ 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 ਵੱਜਦੀ ਆ।
ਹਾਂ ਫਾਇਦਾ ਇਹਦਾ ਬਹੁਤ, ਫਾਇਦਾ ਵੀ ਬਹੁਤ ਆ ਯਾਰ, ਤਾਰ ਬਹੁਤ ਸੋਹਣੀ ਚੱਲਦੀ ਹੈ।
ਇਹਦਾ ਫਾਇਦਾ ਹੀ ਆ, ਨੁਕਸਾਨ ਥੋੜੀ ਆ। ਕਰੰਟ ਵਾਲੀ ਨਾਲ ਤਾਂ ਵਧੀਆ ਇਹ ਚ, ਕਰੰਟ ਵਾਲੀ ਨਾਲ ਵਧੀਆ।
ਉਹ ਉਹਦੇ ਕਰੰਟ ਵਾਲੀ ਦਾ ਫਾਇਦਾ ਨਹੀਂ ਕੋਈ, ਕੋਈ ਹੋਰੇ ਫਸ ਜਾਵੇ ਵਿੱਚ।
ਉਹ ਨਾਲੇ ਖਰਚਾ ਵੀ ਜ਼ਿਆਦਾ, ਛੇ ਸੱਤ ਹਜ਼ਾਰ ਦੀ ਗੱਲਾਂ ਲੱਗਦੀ ਆ।
ਆਹ ਇਹਦਾ ਇਹਦੇ ਖਾਤੇ ਹੀ ਕੁਛ ਢਾਈ ਸੌ ਦੀ ਢਾਈ ਸੌ ਦੀ ਤੀਰੀ ਘੁੰਮ ਗਈ, ਢਾਈ ਸੌ ਦੀ।
ਇਹਦਾ ਕਦੇ ਹਾਂ ਤੇਰੀ ਘੁੰਮ ਗਈ ਭਾਈ। ਹਾਂ, ਨਾਲੇ ਸੇਫ ਆ,
ਇਹ ਮੈਂ ਇਹ ਇਹਦਾ ਵਿਗੜਨਾ ਕੁਛ ਨਹੀਂ ਹੈਗਾ, ਚੱਲ ਵਿਗੜ ਗਿਆ ਤਾਂ ਵੀ ਢਾਈ ਸੌ ਰੁਪਈਆ, ਨਹੀਂ ਤਾਂ ਇਹਨੂੰ ਇਕੱਠੀ ਕਰਕੇ ਰੱਖ ਲੈ ਜਾਏ।
ਕੋਈ ਖਤਰਾ ਨਹੀਂ ਹੈਗਾ। ਹੂੰ ਹਾਂ, ਪੇ ਵਾਲਾ
ਪਰ ਇਹਨੇ ਹੁਣ ਧੁੱਪ ਪੈਣੀ ਹੈ, ਧੁੱਪ ਥੋੜੀ ਖਰਾਬ ਹੁੰਦੀ, ਸਿਆਲ ਵਾਂਗ ਖਰਾਬ ਨਹੀਂ ਹੁੰਦੀ ਇਹ।
ਬੋਦੀ ਹੋ ਜਾਂਦੀ ਆ, ਬੋਦੀ ਹੋ ਜਾਣੀ।
ਹਾਂ ਹੁਣ ਬੋਧੀ ਹੋਣੀ ਇਹ ਚੱਲ ਠੀਕ।
ਗੰਨਾ ਲਾਇਆ ਵਾ ਤਾਂ ਗੰਨੇ ਵੀ ਸਹੀ ਲਾਈ ਤੀ, ਆਲੂ ਨੂੰ ਵੀ ਸਹੀ ਲਾਈ।
ਹਾਂ ਹੋਰ ਨਾ ਠੀਕ ਹੈ।
ਇਹਦਾ ਭਾਈ ਸਾਡੇ ਵੱਲ ਫਰਕ ਹੈਗਾ ਵੀ ਇਹਦੇ ਆਉਂਦਾ ਨਹੀਂ ਹੈਗਾ ਜਾਨਵਰ, ਕੋਈ ਵੀ ਜਾਨਵਰ, ਚਾਹੇ ਵਾਰਾ ਬੈਂਡ ਸੂਰ ਕੋਈ ਵੀ ਆ, ਨਾਲੇ ਗੈਂ ਗੂੰ ਹੀ ਵੜਦੀਆਂ, ਡਰਦੇ ਇਹਦੇ।
ਹਾਂ ਹੋਰ ਅਵਾਰਾ ਬੈਣ ਸੂਰ ਕੁੱਤਾ ਕੁਛ ਨਹੀਂ ਵੜਦਾ, ਡਰਦੇ ਇਹਦੇ, ਹੋਰ ਡਰਦੇ ਤੇ। ਹਾਂ
ਲੈ ਵੀ ਚਾਚੇ ਇੱਟ ਲੈ ਆਇਆ ਹੈ।
ਹਾਂ ਲਿਆਂਦੀ ਗੱਲ ਯਾਰ, ਕੱਲ ਆ ਗਈ ਤੀ, ਪਰਸੋਂ ਮੈਂ ਕਹਿ ਕੇ ਆਇਆ ਤਾਂ ਮੈਂ ਕਿਹਾ ਪੈਸੇ ਭਾਈ ਘਰੇ ਹੀ ਆ ਕੇ ਦਊਂਗਾ ਮੈਂ ਜਦੀ। ਮੈਂ ਪੈਸੇ ਨਹੀਂ ਲੈ ਗਿਆ, ਮੈਂ ਤਾਂ ਖੇਤਾਂ ਮਤੀ ਲਿਖਿਆ ਆ।
ਅੱਛਾ।
ਮੈਂ ਜੇ ਤਾਰ ਲਾਉਂਗਾ ਜਦੇ ਆਪਣੇ ਪੈਸੇ ਫੜ ਲੈ ਜਾਓ, ਠੀਕ ਨਹੀਂ ਗੱਲ?
ਹੂੰ।
ਲੱਗਿਆ ਤੂੰ ਤਾਂ ਹੋ ਗਿਆ ਹਰਾਨ ਆ ਵੀ ਚੋਬਰ ਬਾਹਰ ਕੱਢਤਾ ਕੱਲ।
ਇਹ ਵੀ ਹਵਾ ਲਵਾ, ਹੁਣ ਟਾਈਮ ਆ ਗਿਆ ਇਹਦਾ।
ਹੋਰ ਇਹਨੂੰ ਝਰਨਾ ਜਿਹਾ ਬਦਲਾਉਣਾ ਇਹਦਾ ਤੂੜੀ ਬਰੀਕ ਬਣਾਉਂਦਾ ਹੈ।
ਇਹਦੀ ਹੁਣ ਸਾਫ਼ ਕਰਿਆ ਉੱਪਰ ਤੇ ਧੋਣਾ ਪੈਣਾ। ਹਾਂ
ਤੂੰ ਆਣਾ ਤੂੰ ਆਣਾ ਤਾਂ ਤੂੰ ਆਉਂਗੇ ਪਰਾਂ, ਪਹਿਲਾਂ ਝਰਨਾ ਜਿਹੜਾ ਕਰਾ ਦਈਏ। ਖੜਾ ਹੈ ਧੋ ਹੋ ਗਿਆ ਹਰਾ ਸਾਰੇ ਹੀ।
ਆ ਭਾਈ ਆ ਵੀ ਹਰਾ ਦਾ ਤਾਂ ਹਰਾ ਹੋ ਗਿਆ ਵਾ।
ਆ ਦੇ ਲੈ ਲੱਗ ਗਿਆ ਹਰਾ ਹੋਣਾ ਐਨ, ਬਾਕੀ ਰੱਬ ਜਾਣੇ।
ਆ ਵੀ ਚੱਲ ਪਿਆ ਹੈ,
ਹੋ ਗਿਆ ਹਰਾ।
ਹੋ ਗਿਆ, ਚੱਲ ਪਿਆ।
ਹਾਂ
ਉਹ ਦੂਆ ਵੀ ਪਾਣੀ ਪੂਣੀ ਪਾਤਾ ਹੀ
ਦੂਆ ਵੀ ਚੱਲ ਪਿਆ। ਪਾਣੀ ਪਾਉਂਦਾ ਮੈਂ ਰੋਜ਼ ਦੋ ਤਿੰਨ ਪੀਪੀਆਂ,
ਹੋਏ, ਲੋੜ ਆ ਪਾਣੀ ਦੀ ਨੂੰ ਭਾਈ।
ਦੋ ਤਿੰਨ ਪੀਪੀਆਂ ਰੋਜ਼ ਪਾਉਂਦਾ ਮੇਰੇ ਵੀ।
ਆ ਲੈ ਭਾਈ, ਕੱਲਾ ਡੰਡਾ ਡੰਡਾ ਲਾਇਆ ਦਾ ਇੱਕ ਹੈ।
ਇਹ ਵੀ ਹਰਾ ਹੋ ਗਿਆ। ਡੰਡਾ ਲਾਇਆ ਦਾ, ਡੰਡਾ ਦਾ ਹੁਣ ਹਰਾ ਆ ਤਾਂ ਜਿਹੜਾ ਨਾਲ ਹਰਾ ਲਾਇਆ ਦਾ ਉਹ ਹੈ ਇਹ, ਹੈਨਾ?
ਹਾਂ, ਨਾਲ ਕੱਢੇ ਜੋ ਡੰਡਾ ਵੀ ਹਰਾ ਹੋ ਜਾਣਾ, ਚੱਲ ਪੈਣਾ ਨਾ।
ਉਹ ਡੰਡਾ ਵੀ ਹਰਾ ਹੋਊਗਾ। ਹਾਂ ਹੋਰ ਚੱਲ ਪਿਆ ਬਸ।
ਉਹ ਭਾਈ ਦੋਏ
ਆਏ ਤਾਂ ਮਾੜੇ ਪੁੱਤੇ ਮਲਝਾ ਵੀ ਗਏ ਤਾਂ ਵੀ ਫੇਰ ਵੀ ਚੱਲ ਪੈਂਦਾ ਇਹ।
ਦੋਏ ਸਾਡੇ ਦਰਖਤ ਕਾਮਯਾਬ।
ਹਾਂ
ਹੁਣ ਬੈਠਾਂਗੇ ਛਾਵਾਂ ਇਹਨਾਂ ਦੀ।
ਯਾਰ
ਕਰਾਂ ਫਿਰ ਕਾਕਾ ਸ਼ੁਰੂ ਕਰਾਂ ਕੰਮ।
ਮਿਸਤਰੀ ਪਰ ਮੈਂ ਤਾਂ ਹੀ ਕਹਿੰਦਾ ਆਇਆ, ਕਹਿੰਦਾ ਮੈਂ ਆਉਂਗਾ, ਹੁਣ ਆਇਆ ਹੈ ਨਹੀਂ।
ਹੂੰ, ਮਿੱਟੀ ਆ, ਸਫਾਈ ਕਰੀ ਵੀ ਤਾਂ ਬਹੁਤ ਤਕੜੀ।
ਆਇਆ ਕਹਿੰਦਾ ਕੱਲ ਅਸੀਂ ਬਣਾਤੀ ਬਾਈ, ਨਜ਼ਾਰਾ ਲਿਆਤਾ ਕੱਲ।
ਹਾਂ
ਕੱਲ ਤੇ ਅਸੀਂ ਦੋ ਤਿੰਨ ਘੰਟੇ ਵਿਹਲੇ।
ਹਾਂ,
ਕੱਲ ਮਹਾਂ ਵੀ ਤੂੰ ਇਹਨੂੰ ਸਵਾਰ ਯਾਰ, ਨਾ ਤਾਂ ਮੰਜਾ ਸਿੱਧਾ ਖੜਦਾ ਤਾ ਉਰੇ, ਨਾ ਕੁਰਸੀ ਸਿੱਧੀ ਖੜਦੀ ਸੀ, ਉੱਚਾ ਨੀਵਾਂ ਹੋਇਆ ਪਤਾ ਨਾ।
ਆਦੇ ਸਵਾਰਿਆ। ਹਾਂ, ਹੁਣ ਅੱਧਾ, ਹਾਂ ਅੱਧਾ ਹੋ ਗਿਆ ਹੁਣ।
ਹਾਂ ਨਾਲ ਤਵੀਆਂ ਉੱਧਰ ਪਾੜਤੀਆਂ ਸਾਈਡ ਉਹ
ਇਹਦਾ ਫਿਰ ਕੱਢਣੀਆਂ ਪੈਣੀਆਂ ਤੈਨੂੰ, ਕਣਕ ਵਾਲੇ ਬਾਉਣੇ ਜ਼ਿਆਦਾ।
ਤੇ ਕੱਢਣੀਆਂ ਤਾਂ ਹੈਗੀਆਂ। ਹਾਂ ਆਹ ਤਾਂ ਜਗਦੀਪ ਵਾਲਾ ਟਰੇਲਾ ਹੁਣ ਖੜਾਇਆ ਹੁਣ ਆਪਾਂ ਨੇ ਧੋ ਕੇ, ਜਿੱਦਣ ਪਰਚੀ ਲਿਆਉਂਗੇ ਉਦੋਂ ਲਿਆਉਂਗੇ।
ਹੂੰ
ਇਹਨੂੰ ਧੋ ਕੇ ਖੜਾਇਆਉਂਗਾ ਹਲੇ ਪਾਣੀ ਜਮਰਾ ਕੇ ਲਿਬੜਿਆ ਵੇ ਨਾ ਉੱਥੇ ਚਲੇ ਜਾ, ਮੈਂ ਲਿਬੜ ਗਿਆ।
ਹੂੰ
ਇਹਨੂੰ ਧੋ ਕੇ ਖੜਾ ਕੇ ਆਉਂਗਾ ਟਰੈਕਟਰ ਆਏ ਤੇ ਫਿਰ ਆਪਣਾ ਆਪਣਾ ਵੀ ਧੋਣਾ ਅਸੀਂ। ਇੱਥੇ ਹੁਣ ਸੈੱਟ ਨਹੀਂ ਹੋ ਗਿਆ, ਦੇਖ ਤਾਂ ਪੱਧਰਾ ਹੋ ਗਿਆ ਇਹਨੂੰ।
ਸਫਾਈ ਪੂਰੀ ਹੈ ਜੀ।
ਪੂਰੀ ਸਫਾਈ ਕਰਤੀ ਨਾ, ਇੱਕ ਨਹੀਂ ਸੈੱਟ ਹੋ ਜਾਣਾ ਹੁਣ ਇਹਨੇ। ਸ਼ਾਮਾਂ ਦਾ ਬਾਈ ਨਜ਼ਾਰਾ ਹੈ।
ਉਹ ਵੀ ਦਿਆ ਹੁਣ ਫਾਲੇ ਫਾਲੇ ਪੀ ਦੇ ਦਿਆ ਉਹ
ਫਾਲੇ ਨੂੰ ਪਿੱਛੇ ਲਾਤੇ ਉਹ ਉਹਦਾ ਜਦ ਆਊਗਾ ਹੁਣ ਬਾਈ ਜਦ ਜਾਣੇ ਆ।
ਕਰ ਦੇਣੇ ਆ ਉਹ। ਇਹ ਲੰਬਾ ਟਾਈਮ
ਲੰਬਾ ਟਾਈਮ ਆ ਦੋ ਤਿੰਨ ਮਹੀਨੇ ਦਾ, ਤਿੰਨ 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 ਚਾਰ ਮਹੀਨੇ ਦਾ ਹੀ ਆਉਣਾ ਉਹਨੇ, ਫਿਰ ਆਪਾਂ ਜਾ ਦੂੰਗੇ, ਠੀਕ ਨਹੀਂ?
ਉਹ ਭਾਈ ਕੱਟਤਾ।
ਉਹ ਕਹਿੰਦਾ ਉਰੀ ਖੜਾ ਲਓ, ਕਹਿੰਦਾ ਹੁਣ ਛੱਡ ਪਰਾਂ, ਕਹਿੰਦਾ ਹੁਣ ਕਹਿੰਦਾ ਮੇਰੀ ਛੁੱਟੀ ਥੋੜੀ ਹੈ। ਕਹਿੰਦਾ ਬਾਹ ਉਹ ਮੈਂ ਬਾਹੁਣੇ ਤਾਂ ਨਹੀਂ ਹੈਗੇ, ਠੀਕ ਨਹੀਂ ਗੱਲ?
ਚੱਲ ਠੀਕ ਆ ਨਾ ਖੜੇ ਆ, ਕਾਹਨੂੰ ਬਗਾਨਾ ਕਰਨਾ।
ਬਾਹੁਣੇ ਸਾਡੇ ਪਾ ਖੜੇ ਆ। ਹਾਂ ਫਿਰ ਖੜੇ ਆ ਸਾਈਡ ਤੋਂ ਖੜੇ ਰਹਿਣ ਦੇ ਨੇ।
ਰੰਗ ਹੋਇਆ ਵਾ, ਕੋਈ ਦਿੱਕਤ ਨਹੀਂ।
ਹਾਂ
ਚਲੋ
ਉਹ ਇੱਥੇ ਗਿਰ ਜਾਂਦੇ ਜਾਂ ਵਿਹਲੇ ਜਿਹੇ ਹੁੰਦੇ ਅੱਧਾ ਘੰਟਾ ਆਰਾਮ ਆ ਜਾਂਦਾ ਸਾਲਾ ਗਿਰ ਕੇ ਉਰੇ।
ਭਾਈ ਹੁਣ ਭਾਈ ਵਿਹਲੇ ਆ, ਹੁਣ ਗੱਡੀ ਵਾਲਾ ਫੋਨ ਕਰੂਗਾ।
ਗੱਡੀ ਵਾਲਾ ਫੋਨ ਕਰੂਗਾ ਫਿਰ ਜਾਉਂਗੇ, ਦੇਖਦੇ ਕਿਆ ਬਣਦਾ ਫਿਰ।
ਹਾਂ ਫੇਰ ਜਾਉਂਗੇ ਭਾਈ। ਗਿਰਜੋ ਦੇ ਬੜੇ ਵਾਸਤੇ ਬੜਾ ਮੰਜਾ, ਛੋਟਾ ਛੋਟਾ ਮੰਜਾ।
ਹਾਂ ਹਾਂ ਅੱਛਾ ਮਾਸੜ ਵਾਲੀ ਕਰਨੀ ਜਮੀ। ਉਹ ਕਹਿੰਦਾ ਮੀਂਹ ਤੇ ਪਹਿਲਾਂ ਕਰ ਲਾ।
ਹਾਂ ਉਹ ਵੀ ਕਰਨਾ।
ਮੈਂ ਮੀਂਹ ਤੇ ਪਹਿਲਾਂ ਹੁਣ ਕਿੱਥੇ ਉਹਨੇ ਕਰ ਥੁਆੜੇ ਵਾਲੀ ਕਰ ਲਈ ਉਹਨੇ ਚਾਰ ਪੰਜ ਗੱਡੀਆਂ ਹੁਣ।
ਜੇ ਉਹਨੇ ਕਿਹਾ ਵੀ ਹਾਂ ਮੈਨੂੰ ਫੋਨ ਆ ਗਿਆ ਤਾਂ ਫਿਰ ਇਹ ਵੀ ਕਰ ਦੇਣੀ ਉਹਨੇ, ਹੋਰ ਪਾ ਭੇਜ ਦੇਣੀ।
ਹਾਂ,
ਲੇਬਰ ਬਹੁਤ ਆ ਉਹਦੇ ਪਾ,
ਅੱਛਾ।
ਬਾਹਰ ਨੂੰ ਵੀ ਆਈ ਜਾਂਦੀ ਨਾ ਇਹਦੀ ਹਾਲ ਨਾਲੇ।
ਹੂੰ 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 ਚੱਲ ਦੇਖਦੇ ਫਿਰ, ਟਰੱਕਾ ਫੋਨ ਫੋਨ ਕਰਦੇ ਫਿਰ ਜੋਖਾ ਜੋਖੀ।
ਹਾਂ ਹੋਰ ਕਿਆ।
ਸਤਿ ਸ਼੍ਰੀ ਅਕਾਲ ਜੀ। ਹੋਰ ਚਾਚੇ ਜਵੀ ਭਰਾਉਣ ਲੱਗੇ ਹੋਏ ਹੈ।
ਮੈਂ ਵਧੀਆ ਲੈ ਹੋਰ ਜਵੀ ਭਰਾਉਂਦੇ ਆ, ਦੂਈ ਗੱਡੀ ਭਰਨ ਆ ਗਏ। ਇੱਕ ਗੱਡੀ ਇੱਕ ਗੱਡੀ ਹੋਰ ਹੋ ਜੂਗੀ ਹੁਣ।
ਪਹਿਲਾਂ ਪਹਿਲਾਂ ਕਿੰਨਾ ਹੋਇਆ
ਪਹਿਲਾਂ ਤਾਂ ਥੋੜੀ ਲੈ ਗਿਆ ਮਾਲ ਉਹ। ਉਹ ਹਿਮ ਹਿਮ ਇੱਧਰ ਨੂੰ ਜਾਂਦੀ ਆ, ਉਹ ਗਊਸ਼ਾਲਾ ਨੂੰ ਗਈ ਹਿਮਾਚਲ ਚ।
ਹਿਮਾਚਲ ਚ?
ਹਾਂ ਉਹ ਨਾ ਉਹ ਉੱਥੇ ਪਾਸ ਨਹੀਂ ਹੈਗੀ, ਨਾ ਉੱਪਰ ਕੱਢ ਸਕਦੇ ਨਾ ਡਾਲਾ ਖੋਲ ਸਕਦੇ।
ਹੂੰ, ਸਤਾਰਾਂ ਕੁਇੰਟਲ ਲੈ ਗਿਆ ਉਹਦਾ,
ਅੱਛਾ,
ਜਿਹੜਾ ਉਹ ਨਾ ਛਿੱਪ ਜਾ ਉਹਦੇ ਉੱਪਰ ਨਹੀਂ ਕੱਢ ਸਕਦੇ, ਉਹਦੇ ਫਿਰ ਇੰਨੀ ਕੁ ਜਾਂਦੀ ਹੈ।
ਕਿੰਨੀ ਲੈ ਕੇ ਫਿਰ
ਇਹ ਲੈ ਜਾਂਦੀ ਹੈ ਤੀਹ ਕੁਇੰਟਲ ਸਾਈ,
ਸਤਾਰਾਂ ਲੈ ਗਏ।
ਉਹ ਵੀ ਸਤਾਰਾਂ, ਫਿਰ ਵੀ ਬਹੁਤ ਆ।
ਸਤਾਰਾਂ ਲੈ ਗਏ, ਇਹ ਤੀਹ ਲੈ ਜਾਂਦੇ ਆ।
ਇਹ ਤਾਂ ਫਿਰ ਧੱਕਾ ਕਰ ਲੈਂਦੇ ਆ, ਇਹ ਤਾਂ ਬਹੁਤ।
ਹਾਂ ਉਹ ਨਹੀਂ ਪਾਉਂਦੇ, ਕਹਿੰਦੇ ਸਾਡਾ ਜਦੋਂ ਚਲਾਨ ਕਰ ਦੇਣਾ ਇਹਨਾਂ ਨੇ।
ਤੂੰ ਐਂ ਲੈ ਇੰਨਾ ਕਿੱਥੇ ਲੱਗ ਜਾ ਕੇ ਉਹ ਬਸ ਆਹੀ ਇੰਨਾ ਕੁ ਵੱਡੇ, ਬਾਕੀ ਦਾ ਪਾ ਦੇ
ਹਾਂ ਉਹਨਾਂ ਦਾ ਚਲਾਨ ਕੱਟ ਕਰਦੇ ਸੀ, ਸਾਡੇ ਜਦੋਂ ਚਲਾਨ ਕਰ ਦਿੰਦੇ, ਕਹਿੰਦਾ ਉੱਪਰ ਨਹੀਂ ਕੱਢਣ ਦਿੰਦੇ ਪਹਾੜੀ ਇਲਾਕਾ ਨਾ।
ਆਹੋ ਇੰਨਾ। ਹੂੰ,
ਗਈ ਗਊਸ਼ਾਲਾ ਨੂੰ ਆ
ਪਰ ਵਜਨ ਬਹੁਤ ਹੈਗੀ ਇਹ।
ਬਾਈਆਂ ਦਾ ਦੇਣਾ ਹੀ ਦਾ ਬਾਈ, ਬੀਜੀ ਵੀ ਕਰਦੀ ਐ ਸੇਵਾ, ਪਤਾ ਕਿੰਨੀ ਕਰਦਾ ਉਹ।
ਹੈਂ, ਸੇਬ ਆ, ਜੰਮ ਵੀ ਵਧੀਆ ਦਾ ਪੂਰਾ।
ਜੰਮ ਵੀ ਵਧੀਆ ਦਾ ਤੇਰਾ
ਹਾਂ, ਪਰ ਗੱਗੇ ਦੇ ਹੱਥ 'ਚ ਹੈ ਬਾਈ ਕਲਾ, ਗੱਗੇ ਨੇ ਬੀਜੀ ਵੀ ਹੈ ਇਹ।
ਕੱਲਾ ਦਾ ਇਹੋ ਹੈ, ਕੱਲਾ ਦਾ ਇਹੋ ਥੋੜੀ ਭੁੱਬੜ ਲੜਾ ਕੇ ਰੱਖਤੀ ਉਹਨੇ ਰੇਸ ਸਾਰੀ ਉਹਦੀ ਕਿ ਟਰੈਕਟਰ ਉਰੀ ਕਰਿਆ ਚੈੱਕ।
ਹੈਂ,
ਮੈਂ ਕਹਿੰਦਾ ਆ ਕੇ ਜਦ ਉਰੀ ਕਰਿਆ ਤਾਂ ਇੱਕ ਅੱਗੇ
ਨਹੀਂ
ਉਰੀ ਤਾਂ
ਉਰੀ ਕਰਿਆ।
ਰੂਟਾਵੇਟਰ।
ਹਾਂ ਹਾਂ
ਰੂਟਾਵੀਟਰ। ਹਾਂ
ਅੱਛਾ, ਤੁਸੀਂ ਊਂ ਵਾਹਿਆ ਤਾਂ ਆਪਾਂ ਯਾਰ, ਵਾਹ ਕੇ ਤਾਂ ਆਪਾਂ ਬੀਜ ਕੇ ਗਏ।
ਆ ਫਿਰ ਉਰੀ ਚੱਕ ਕਰਿਆ ਤਾਂ
ਨਹੀਂ,
ਉਹ ਤੈਂ ਨਹੀਂ ਮੰਨਣਾ ਹੈਗਾ, ਸਾਨੂੰ ਪਤਾ ਵੀ ਉਰੀ ਚੈੱਕ ਕਰਿਆ।
ਉਹ ਤਾਂ ਪਹਿਲਾਂ ਤੁਸੀਂ ਚੈੱਕ ਕਰਿਆ ਨਹੀਂ ਤਾਂ ਟਰੈਕਟਰ।
ਲੈ ਪਹਿਲਾਂ ਕਿੱਥੇ ਕਰਿਆ?
ਰੂਟਾਵੀਟਰ ਥੋੜੀ ਕਰਿਆ ਤਾਂ।
ਅੱਛਾ,
ਇੱਥੇ ਹੀ ਕਰਿਆ ਤਾਂ ਭੁੱਬੜ ਆਈ ਵੀ ਸਾਰੇ ਦਾ ਛੱਡਿਆ ਪਿਆ ਦਾ ਕੰਮ
ਨਹੀਂ
ਆਪੇ ਜਵੀ ਨਹੀਂ ਕਰਨੀ ਹੈ।
ਆਹੋ ਦਾ
ਤੇਰਾ ਵੀ ਹੁਣ ਨੂੰ ਕਿੰਨਾ ਕੱਦਾ ਵੀ ਹੁਣ ਤਾਂ ਸਾਡੀ ਸਲਾਹ ਲੈ ਲੈਂਦਾ ਤੂੰ।
ਚੱਲ ਕੋਈ ਨਹੀਂ, ਜਦ ਬੀਜ ਹੋਣਾ
ਆਇਆ ਇਹਨਾਂ ਨਾ ਕਰੀ ਜਾ, ਆਇਆ ਨਾ ਕਰੀ ਜਾ, ਨਾਲੇ ਘਾਟੇ ਵਗਿਆ ਹੈ।
ਕਿਆ ਲਿਖਿਆ ਹੋਇਆ।
ਓਕੇ ਘਾਟੇ ਵਗ ਗਿਆ ਇਹ, ਗਿਆ ਕਿ ਨਹੀਂ ਗਿਆ ਦੱਸ ਦੇ।
ਹੂੰ, ਗਿਆ ਐ ਫੱਕਦਾ ਪਿਆ ਹੀ ਆ ਹੁਣ, ਫੱਕ
ਹੈ ਪੈਂਦਾ ਹੈ ਨਾ
ਫਰਕ ਤਾਂ ਹੈ ਹੀ ਆ,
ਤਾਂ ਪਿਆ ਹੀ।
ਦੱਸ ਫੇਰ,
ਉਹ ਬਹੁਤ ਕੁਝ ਦੇਖਣਾ ਪੈਂਦਾ ਵਾ।
ਦੇਖਣਾ ਨਹੀਂ ਪੈਂਦਾ, ਇਹ ਸਿੱਖਣਾ ਪੈਂਦਾ ਇੱਕ ਦੂਜੇ ਨੂੰ ਦੇਖ ਕੇ ਤੇ ਅਕਲ ਆਉਂਦੀ ਹੁੰਦੀ ਆ ਵੀ ਕਿੱਕੜਾ ਲੋਟ ਆਉਣੀ ਆ।
ਹਾਂ, ਸਿੱਖਿਆ ਸਿੱਖਿਆ ਪਿਆ ਮੈਨੂੰ ਮਹਿੰਗਾ ਪੈ ਜਾਂਦਾ ਫਿਰ।
ਨਹੀਂ ਨਹੀਂ ਨਾ
ਨਹੀਂ, ਉਹ ਬਹੁਤ ਫਰਕ ਆ ਜੀ।
ਉਹ ਤਿੰਦੇ ਵਾਲਾ ਦੂਆ ਲੱਗ ਗਿਆ ਕਿੰਨਾ ਜੰਮਣ ਜਿਹੜਾ ਤਿੰਦੇ ਵਾਲੇ ਖੇਤ ਮੈਂ ਲਾਇਆ ਤਾਂ ਆਲੂ ਵਾਲੇ ਮਾ
ਕਿਹੜਾ ਹਲੇ ਕਿੱਥੇ ਜੰਮ ਗਿਆ ਹੋਣਾ ਉਹ,
ਯਾਰ ਪਿੱਛੇ ਦਾ ਕੱਦਾ ਹੈ।
ਇਹ ਬੀਜਿਆ ਵਾ ਉਹੀ ਤਾਂ ਹੈ, ਤੁਰਿਆ ਨਹੀਂ ਹੈਗੇ, ਦਿਖਿਆ ਨਹੀਂ
ਦੇਖ ਲੈਂਦੇ ਜਾ ਕੇ,
ਹੈਂ
ਕਦੇ।
ਦੇਖ ਲੈਂਦੇ ਜਾ ਕੇ। ਤੁਹਾਡੇ ਪਚਾਨਵੇਂ ਆਈ ਆ, ਕਿਆ ਪਤਾ ਬੇਕਾਰ ਕਰਨਾ ਉਹ।
ਨਾ ਨਾ ਗੰਨਾ ਦਾ ਵਧੀਆ ਡੂੰਗਾ ਦਾ ਨਾ, ਡੂੰਘੇ ਡਾਂਗੇ ਦਾ ਫਰਕ ਹੋ ਜਾਂਦਾ ਥੋੜਾ ਜਿਹਾ, ਫੇਰ ਤਾਂ ਜੰਮਦਾ ਹੋਣਾ ਯਾਰ।
ਲੈ ਪੈਰਾਂ ਮਿੱਟੀ ਪਾਈ ਵੀ ਨਾ,
ਪਰ ਠੰਡ ਵੀ ਤੀ ਜਾਤਾਂ ਯਾਰ ਆ।
ਦੇਖਣੀ ਪੈਣੀ ਜਾ ਕੇ।
ਔਰ ਜਦ ਤੇ ਫਰਕ
ਜਿਹੜਾ ਹੁਣ ਗੰਨਾ ਇਹ ਦੇਖੀ ਤੂੰ ਦਸ ਬਾਰਾਂ ਪੰਦਰਾਂ ਦਿਨ ਮੈਂ ਬਾਹਰ ਆਉਣਾ ਇਹਨੇ ਸਾਰੇ ਨੇ।
ਬਾਹਰ ਆਉਣਾ ਭੱਜੇ ਨੇ।
ਜਾਣ ਦੇਖਿਆ ਉਹਨੇ ਜਾ ਕੇ।
ਹਾਂ ਉਹਦਾ ਮੈਂ ਕਿਹਾ ਡੇਢ ਮਹੀਨਾ ਹੋ ਚੱਲਿਆ।
ਇਹ ਚਾਚੇ ਜ਼ਿਆਦਾ ਉੱਪਰ ਲੋਟ ਰਹਿੰਦਾ ਕਿ ਜ਼ਿਆਦਾ ਡੂੰਘਾ?
ਉਹ ਜਿਹੜੇ ਹੁਣ ਉੱਪਰ ਰੱਖਦੇ ਜ਼ਿਆਦਾ ਫਿਰ ਪੱਛੀਆਂ ਦੱਬਦਾ ਫਰੀ ਆ, ਇੱਕ ਪੰਗਾ ਨਹੀਂ ਹੈਗਾ।
ਵੀ ਨਾਰਮਲ ਜਿਹਾ ਚਾਹੀਦਾ ਬਸ।
ਨਾਰਮਲ ਜਿਹਾ ਚਾਹੀਦਾ ਹੈ, ਮੰਨ ਕੇ ਚੱਲ ਛੇ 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 ਉਂਗਲ ਪਰ ਬੀਜ ਚਾਹੀਦਾ, ਮਿੱਟੀ ਦੇ ਛੇ ਉਂਗਲ ਹੋਵੇ ਬਸ।
ਹੂੰ, ਵੀ ਵਿੱਚ ਵਿੱਚ ਬਸ, ਵੀ ਬਸ ਸੁਹਾਗਾ ਮਿੱਟੀ ਮਾੜੀ ਮਾੜੀ ਉਹ ਪਾਵੇ।
ਹਾਂ ਮਿੱਟੀ ਪਾ ਦੇਵੇ ਉੱਪਰ ਛੇ ਛੇ ਉਂਗਲ ਤੇਰੀ ਪੈ ਗਈ ਚਾਰ ਚਾਰ ਇੰਚ, ਚਾਰ ਪੰਜ ਪੰਜ ਇੰਚ ਠੀਕ ਹੈ, ਪੰਜ ਇੰਚ ਪੈ ਜਾਵੇ ਕੁਝ ਨਹੀਂ ਹੈਗਾ।
ਹਾਂ ਹਾਂ, ਫੇਰ ਨਹੀਂ ਕੁਛ।
ਹਾਂ ਫਿਰ ਆਏ ਨਾ ਪੱਛੀ ਨਹੀਂ ਖੜੀ ਹੁੰਦੀ ਹੈਗੀ, ਫਿਰ ਪੱਛੀ ਹੁਣ ਸੁੱਕਦੀ ਵੀ ਆ ਹੁਣ।
ਹੂੰ ਹੂੰ, ਨਾਲੇ ਐਤਕੀ ਮੇਰਾ ਦੂਆ ਟਾਈਮ ਵਾਲਾ ਦੇਖਦੇ ਗੰਨਾ ਕਿਆ ਕਹਿੰਦਾ।
ਹੋਰ ਕਿਆ।
ਟਾਈਮ ਵਾਲਾ ਗੰਨਾ ਹੁਣ ਬੀਜ ਕੇ ਦੇਖਣਾ ਮੈਂ ਪਹਿਲੀ ਵਾਰੀ।
ਹੁਣ ਹੁਣ ਇਹ ਇਹ ਬੂਟੇ ਲਾਏ ਵੇ ਆ ਹੁਣ ਹੈ ਵਾ, ਹੁਣ ਇਹ ਬੂਟੇ ਲੱਗ ਤਾਂ ਗਏ, ਠੀਕ ਆ ਚੱਲ।
ਹੂੰ ਹੂੰ ਹੂੰ।
ਹੁਣ ਨਾ ਬੰਦਾ ਗੰਨੇ ਨੂੰ ਪਾਣੀ ਲਾਉਣੇ ਲੱਗਾ, ਗੰਦਾ ਗੰਨਾ ਠੰਡਿਆ ਜਾਂਦਾ। ਬੂਟੇ ਦੀ ਬਹੁਤ ਗੌਰ ਰੱਖਣੀ ਪੈਣੀ ਇਹਨਾਂ ਦੀ ਹੁਣ।
ਪਾਣੀ ਪਾਇਆ ਪਿਆ ਉਹਦੇ।
ਪਾਣੀ ਇਹ ਪਾਣੀ ਨੇ ਕੁਝ ਨਹੀਂ ਕਰਨਾ ਹੈਗਾ, ਪਾਣੀ ਤਾਂ ਕਰਦਾ ਬਾਈ ਇਹਦਾ ਖੁੱਲ੍ਹਾ ਹੀ ਚੱਲਦਾ
ਹੂੰ।
ਕੀ ਕਿਹਦੇ ਬੂਟੇ ਆ ਅੱਜ?
ਵਿੱਕੀ ਨਾ ਦੇ।
ਉਹਦੇ ਨੇਤਰਾਂ ਦੇ।
ਆਹ
ਹਾਂ, ਜਾਣੀ ਜੇ ਸਾਲਾ ਮੁੰਡੇ ਦਾ ਬੂਟਾ ਲਾਵੇ ਨਾ, ਆਪਾਂ ਮੁੰਡੇ ਦਾ ਬੂਟਾ ਲਾਈਏ ਤਾਂ ਪਾਣੀ ਦਾ ਭਰ ਕੇ ਰੱਖ ਹੈ ਕਿ ਨਹੀਂ।
ਹੂੰ, ਵਿੱਕੀ ਬਾਈ ਨਾ ਦੇ। ਹੂੰ।
ਇਹ ਇਹ ਪਟਾ ਦੇ ਬੂਟੇ ਮੈਂ ਕਹਿੰਦਾ।
ਇਹਦੇ ਮਤੇ ਪਟਾਏ ਤੇ ਇਹਨਾਂ ਨੇ ਨੌ ਲੱਖ ਦੇ ਵਿੱਚ, ਪਤਾ ਨਹੀਂ ਅੱਠ ਦੇ ਸਾਢੇ ਅੱਠ ਦੇ।
ਹੂੰ, ਤਾਂ ਹੀ ਇਹਦੇ ਚ ਲਾਤੇ ਫਿਰ।
ਹੈਂ,
ਮੈਂ ਯਾਰ ਬੂਟੇ ਨੂੰ ਪਾਣੀ ਲਾਉਣਾ ਗੰਨਾ ਬੀਜ ਕੇ ਫਿਰ।
ਖਾਲਾਂ ਪਾ ਦੀ, ਮਿਹਨਤ ਤਾਂ ਕਰਨੀ ਪੈਣੀ ਹੈ, ਖਾਲਾਂ ਪਾ ਦੀ।
ਉਹ ਪਾਈ ਵੀ ਨਹੀਂ ਹੈਗੀਆਂ ਢਿੰਦੇ ਵਾਲੇ ਚ।
ਅੱਛਾ।
ਜਾਂ ਉਹ ਜਿਹੜੇ ਸਾਈਡ 'ਚ ਲਾਉਣੀ ਆ ਤੈਂ,
ਖਾਲੀ ਪਾਈ ਆ।
ਹਾਂ।
ਉਹ ਸਾਈਡ ਹੀ ਛੱਡਦੀ, ਮਾੜੀ ਮਾੜੀ ਮਿੱਟੀ ਪਾ ਦੀ, ਥੋੜ੍ਹਾ ਥੋੜ੍ਹਾ ਪਾਣੀ ਛੱਡ ਕੇ ਲੱਗਣਾ। ਫਿਰ ਖਾਲਾ ਪਾ ਦੀ ਯਾਰ, ਜਿੰਦੇ ਨਾਲ ਕੁਛ ਨਹੀਂ ਲੱਗਦਾ।
ਆਹੋ।
ਖਾਲਾ ਪੈ ਜਾਵਾਂ ਵਧੀਆ, ਫਿਰ ਸਾਰਾ ਗੰਨਾ ਨਹੀਂ ਗਿੱਲਾ ਹੁੰਦਾ ਹੈਗਾ। ਅਸੀਂ ਰੇਤੇ ਮਾ ਵੀ ਇੱਕ ਨਹੀਂ ਕਰਿਆ ਤਾਂ ਨਮਾਣਾ ਵੀ ਇਦਾਂ ਹੀ ਕਰਿਆ ਤਾ, ਫੇਰ ਵੀ ਬਾਈ ਬੂਟਾ ਸੁੱਕ ਜਾਂਦਾ ਜਿਹੜਾ ਗੰਨੇ ਮੈਂ ਇੰਨੀ ਤੇਰੀ ਰੋਹੀ ਆ ਗਈ ਇੱਕ ਤਾਂ ਹੁਣ।
ਮੇਰੇ ਤਾਂ ਇੱਕ ਹੋਰ ਆ ਚੱਕਰ, ਮੈਂ ਤਾਂ ਹੁਣ ਘੱਟੋ ਘੱਟ ਵੀ ਮਹੀਨੇ ਦੇ ਉੱਪਰ ਹੋ ਗਿਆ ਪਾਣੀ 'ਚ ਪਿਆ ਨੂੰ ਬੂਟਿਆਂ ਨੂੰ ਮੇਰੇ ਨੂੰ।
ਹੈਂ
ਪੱਤੇ ਕੱਢ ਕੇ ਪਾਣੀ ਨਾਲ ਤਾਂ ਰੱਜੇ ਪਏ ਆ।
ਬਾਬਾ, ਹੁਣ ਪਾਣੀ ਨਾਲ ਰੱਜੇ ਪਏ, ਹੁਣ ਉਹਨਾਂ ਨੂੰ ਪਾਣੀ ਵੀ ਚਾਹੀਦਾ ਜੇ ਪੱਤੇ ਨਿਕਲੇ ਇਹ। ਇਹ ਵੀ ਤੈਨੂੰ ਗੱਲ ਦੱਸਤੀ ਆ, ਜਿਹੜਾ ਪਾਣੀ ਵਾਲਾ ਜਾਂ ਪੱਤਾ ਨਿਕਲਿਆ ਨਾ, ਬਹੁਤ ਗੌਰ ਰੱਖਣੀ ਪੈਣੀ ਪੱਤੇ ਦੀ, ਉਹਦੀ ਬੂਟੇ ਦੀ, ਪਾਣੀ ਦੀ।
ਹੂੰ। ਜੇ ਮੈਂ ਫਿਰ ਸੁੱਕਣ ਦਾ ਚਾਂਸ ਆ।
ਹਾਂ, ਸੁੱਕਣੇ ਜਾਣ ਵੱਜ ਜਾਂਦਾ ਫਿਰ।
ਇਹ ਵੀ ਗੱਲ ਆ। ਨਹੀਂ ਜੇ ਹੁਣ ਜਿਕੜਾ ਬੀਜ ਕੇ ਪਾਣੀ ਲਾ ਦਿੰਦੇ ਆ, ਉਹ ਕੰਮ ਨਹੀਂ ਲੋਟ ਗੰਨਾ।
ਹਾਂ ਫੇਰ ਹਾਂ ਲਾ ਦੀ ਲਾ ਦੀ ਇੱਥੇ ਖੜਾਉਣੀ ਹੁਣ।
ਤੂੜੀ ਕਰ ਬੀਜ ਕੇ ਪਾਣੀ ਲਾ ਦਈਏ ਮੈਂ ਕਹਿੰਦਾ।
ਹੋਰ ਅੱਤੇ
ਠੀਕ ਹੈ।
ਕਿੰਨਾ ਬੂਟਾ ਲਾਤਾ?
ਲਾਤਾ ਜੀ ਸਾਢੇ ਕੁ ਪੰਜ, ਪੌਣੇ ਛੇ।
ਜਗ੍ਹਾ ਵੀ ਇਹ ਮੈਂ ਕਹਿੰਦਾ ਡੇਢ ਕਿੱਲੇ ਤੇ ਉੱਪਰ ਹੋਣੀ ਹੈ ਕਿੰਨਾ ਕੇ।
ਡੇਢ ਤੋਂ ਉੱਪਰ, ਡੇਢ ਤੋਂ ਉੱਪਰ,
ਆਹੋ, ਮੈਂ ਤਾਂ ਹੀ ਕਹਿੰਦਾ ਠੀਕ ਆ ਫਿਰ।
ਡੇਢ ਤੋਂ ਉੱਪਰ,
ਹੂੰ,
ਫਿਰ ਤਾਂ ਠੀਕ ਹੀ ਆ।
ਠੀਕ ਆ।
ਉਹ ਬੂਟਾ ਸਹੀ ਲੱਗਿਆ ਵਾ ਨਾ।
ਬੂਟਾ ਛੇ ਫੁੱਟ ਆਏ ਨੂੰ ਲੱਗਦਾ ਮੈਨੂੰ।
ਛੇ ਫੁੱਟ ਪਰ ਅਠਾਰਾਂ ਅਠਾਰਾਂ
ਇੱਧਰ ਨੂੰ ਕਿੰਨਾ ਇੱਥੇ ਵੀਹ ਹੈ ਅਠਾਰਾਂ ਵੀਹ, ਹਾਂ ਬਸ ਇੱਥੇ ਹੋਊਗਾ। ਠੀਕ ਆ, ਤਿੰਨ ਫਾਟਾਂ ਰੂਟਰ ਬੀਟਰ ਦੀਆਂ ਫਾਟਾਂ, ਤਿੰਨ ਫਾਟਾਂ ਹੋਣੀਆਂ ਰੂਟਰ ਬੀਟਰ ਦੀਆਂ ਹੁਣ ਸੱਤ ਫੁੱਟੇ ਦੀਆਂ,
ਹੂੰ ਤਿੰਨ
ਹਾਂ, ਸੱਤ ਤਿੰਨ ਤਾਂ ਹੋ ਜਾਂਦੇ ਸਾਈਡਾਂ ਵਾਲੇ ਥੋੜੇ ਗੱਭੇ ਸਾਡੀ ਬੰਦ ਆ।
ਤਿੰਨ ਆਰਾਮ ਨਾਲ ਹੈ। ਉਹ ਤਿੰਨ ਹੋ ਜਾਣੀਆਂ ਹੁਣ, ਠੀਕ ਆ ਹੁਣ ਤਿੰਨ
ਪਾਣੀ ਬਾਲਟੀਆਂ ਨਾਲ ਲੱਗੂਗਾ।
ਠੀਕ ਆ। ਅਠਾਰਾਂ ਐਨ ਵਧੀਆ, ਅਠਾਰਾਂ ਵਾਰ ਠੀਕ ਐ ਐਨ। ਬਾਲਟੀਆਂ ਦਾ ਪਾਉਣਾ ਪੈਣਾ ਪਾਣੀ ਹੁਣ।
ਕਰੀ ਵੀ ਅਸੀਂ ਲੇਬਰ ਤਿਆਰ ਆ ਅਸੀਂ ਤਾਂ।
ਆਹੋ ਜੇ ਹੁਣ ਪਾਣੀ ਤਾਂ ਹੀ ਵੀ ਤਾਂ ਗੌਰ ਰੱਖਣੀ ਪੈਣੀ ਹੁਣ। ਆਹ ਜਿਹੜਾ ਟੋਆ ਹੁਣ ਇੱਕ ਨਾ ਰੱਖ ਲੇਗਾ, ਬਹੁਤ ਫਾਇਦਾ ਹੈ ਡੂੰਘਾ।
ਹੂੰ
ਜੇ ਹੁਣ ਪਾਊਗਾ ਡੱਬਾ ਖੜੂਗਾ ਸਹੀ ਵਿੱਚ, ਨਹੀਂ ਆਲੇ ਦੁਆਲੇ ਰੁੜ ਜਾਂਦਾ।
ਹਾਂ।
ਉਹ ਤਾਂ ਹੀ ਰੱਖਿਆ ਟੋਏ।
ਹੋਰ
ਇਹ ਟੋਏ ਮੈਂ ਡੱਬਾ ਪਾਉਣਾ, ਟੋਏ ਵਿੱਚੇ ਖੜ ਜਾਣਾ।
ਹੋਰ ਕੀ
ਕਮਾਈ ਵੀ ਵਧੀਆ ਕਰੀ ਵੀ ਬੂਟੇ ਦੀ।
ਨਾ
ਬੂਟਾ ਚੱਲਿਆ ਹੋਇਆ ਉਹ ਦੇਖ ਪੱਤਾ।
ਚੱਲ ਪਏ ਨੇ, ਚੱਲ ਪਏ ਬਸ।
ਹੂੰ, ਛੋਟੀ ਛੀਟੀ ਤਾਂ ਚੱਲ ਪੈਂਦੀ ਆ।
ਆਹ ਛਿਟੀ ਸਭ ਤੇ ਲੋਟ ਆ ਜਿਹੜੀ ਇੱਥੇ ਲੱਗੀ ਆਹ ਛੋਟੀ ਛਿਟੀ, ਸੁੱਕਣ ਦਾ ਚਾਂਸ ਬਹੁਤ ਘੱਟ ਆ ਇਹਦਾ।
ਇੰਨੀ ਸੁੱਕਣ ਦਾ ਮੇਰੇ ਕੋਲ ਵੀ ਆਹੀ ਆ ਬਰੀਕ।
ਹੂੰ, ਠੀਕ ਆ, ਚੱਲ ਚੱਲੀਏ ਅੱਗੇ, ਇਹਨਾਂ ਨੂੰ ਦੱਸ ਦਿੰਦੇ ਵੀ ਉੱਥੇ ਨੂੰ ਆ ਜਿਓ, ਹਨਾ?
ਬੀ ਅੜਤਾਲੀ ਹੈ, ਕਿਹੜਾ ਬੀਜ
ਹੈ
ਹੂੰ
ਹਾਂ ਲੱਗ ਗਿਆ
ਹੂੰ
ਮਾਰਦਾ ਛਾਲਾ।
ਨਿਕਲਣ। ਹਾਂ ਹੁਣ ਨਿਕਲਣ ਲੱਗ ਗਿਆ, ਦੇਖ
ਆ ਦੇ
ਨਿਕਲਦਾ ਦੇ, ਆ ਦੇ ਸੂਏ ਨਿਕਲਦੇ, ਆ ਦੇ ਆ ਦੇ।
ਆ ਦੇ ਆ ਲੈਣ ਤੇ ਕਰ
ਮੈਂ ਹੁਣ ਇਹਨੇ ਗਿਣਵੇਂ ਦਿਨਾਂ 'ਚ ਬਾਹਰ ਆਉਣਾ ਏ, ਗਰਮੈਸ਼ ਹੋ ਗਈ ਨਾ, ਹੈਨਾ?
ਉਹ ਮੀਂਹ ਕਰਕੇ ਨਹੀਂ ਰੁਕਿਆ ਕੰਮ,
ਮੀਂਹ ਕਰਕੇ ਨਹੀਂ, ਠੰਡੇ ਦੀ ਧੁੱਪ ਤਾਂ ਹੁਣ ਪਈ, ਠੰਡੇ ਬਹੁਤ ਪਈ ਸਾਲੀ।
ਉਹੀ ਕਹਿੰਦਾ ਮੀਂਹ ਨਹੀਂ ਪੈ ਲਿਆ ਹੁਣ, ਉਹਦੇ ਕਰਕੇ ਫਰਕ ਪੈ ਗਿਆ ਤਾਂ,
ਆਹੋ ਆਹ ਉਹਦਾ ਵੀ ਫਰਕ ਪੈ ਗਿਆ।
ਨਹੀਂ ਤਾਂ ਠੰਡੀ ਫੇਰ ਹੋ ਗਈ ਤਾਂ।
ਬੂਟੇ ਚੱਲ ਪਏ ਉਹਦੇ, ਬੂਟੇ ਚੱਲ ਪਏ।
ਹੂੰ ਪੱਛੀ ਦਾ ਮੈਂ ਹੋਰ ਕੱਢ ਕੇ ਦੇਖ ਲੈਂਦਾ ਵੀ ਚੱਲੀਆਂ ਮੈਂ ਇਕੱਠਾ ਸਾਰੀਆਂ।
ਆ ਦੇਖ
ਹੈ
ਆ ਦੇਖੋ ਖਾਲਾ ਪਾਈ ਵੀ ਐ, ਉਹ
ਆਲੂ ਦੇ ਉੱਪਰ
ਆ ਦੇ ਆ ਦਿਖਦੀ ਹੈ ਹੁਣ, ਇੱਕ
ਹੂੰ
ਖਾਲਾ ਪਾਈ ਉਧਰ ਵੀ
ਨਾ ਕਰੀ, ਸਮਝਿਆ ਗੱਲ? ਹੁਣ ਦੇਖ ਲਾ ਜ਼ਿਮੀਦਾਰ
ਹਰੇਕ ਨੂੰ ਉਹੀ ਉਹੀ ਖਾਲ ਚ ਬਣਾਤਾ।
ਉਹੀ ਖਾਲ ਜੇ ਡੂੰਘੀ ਛੱਡਤੀ
ਸਾਈਡ 'ਚ
ਹਾਂ ਬਸ ਉਹ ਕਰਤਾ ਡੂੰਘਾ ਕਰਤਾ ਮੋੜਾ।
ਇਹਨੂੰ, ਹੁਣ ਪਾਣੀ ਮਾੜਾ ਮਾੜਾ ਛੱਡ ਕੇ ਦੋ ਚਾਰ ਖਾਲਾਂ ਨੂੰ ਛੱਡ ਕੇ ਭਰ ਦੇ, ਸਮਝਿਆ ਗੱਲ?
ਆ ਵੀ ਉਹ ਵੀ ਸਾਹ ਚ ਪਾਇਆ ਵਾ।
ਸਾਰੇ ਇੱਕ ਨਹੀਂ ਬਣਾਈਆਂ ਹੋਈਆਂ ਖਾਲਾਂ ਇਹ।
ਉਹ ਐਂਡ ਵਾਲੀ ਵੀ ਬਾਹਰ ਵੀ ਖੁੱਲੀ
ਤੇ ਟੇਢੇ ਡਿੰਗੀ ਬਹੁਤ ਹੋਈ ਵੀ।
ਟੇਢੇ ਬੀਜੇ ਦਾ ਯਾਰ ਇੱਕਣਾ ਹੀ ਹੈ,
ਉਹਦਾ ਹਵਾ ਆਈ ਆ।
ਨਹੀਂ
ਟੇਢੇ ਬੀਜੇ ਆਪੇ ਆ ਆਪੇ ਸਿੱਧੇ ਹੋ ਜਾਣੇ ਇਹ,
ਇਹਦਾ ਹੁਣ ਸਿੱਧੇ ਦਾ ਇਹ ਠੀਕ ਆ ਨਾ, ਦੂਆ ਖਬੇਗਾ ਰਾੜੀ ਇਹਦਾ ਆਪਣਾ ਹੋਏ ਨੇ ਹਲੇ ਲਾਏ ਤਾਂ ਹੈਗੇ ਨਵੇਂ ਹਲੇ।
ਉਹ ਆਪੇ ਸਿੱਧੇ ਹੋ ਜਾਣੇ।
ਬੂਟਾ ਦੇਖੋ ਜੀ, ਆਹ ਹੁਣੀ ਚੱਲ ਪਿਆ ਇਹ ਜਿਹਾ ਹੋ ਗਿਆ।
ਲੈ ਇਹ ਆ ਦੇ ਗੱਠ ਚੱਲੀ ਸਾਰੀ, ਲੈ ਹੁਣ ਤਿਆਰੀ ਇਹਦੀ, ਆ ਦੇ ਦਿਖਦੀ ਹੈ ਦੋ, ਕੋਈ ਗੱਠ ਨਹੀਂ ਖਰਾਬ ਹੈਗੀ।
ਚੱਲ ਪਈ। ਇੱਕ ਦੋ
ਲੈ ਸਾਰੇ ਗੱਠਾ ਠੀਕ ਹੈ, ਇਹ ਤਾਂ ਕਹਿੰਦੇ ਗੱਠਾ ਹੀ ਨਹੀਂ ਖਰਾਬ ਹੈ ਤੁਹਾਡੇ ਗੰਨੇ
ਚਾਰ
ਉਹ ਗੰਨਾ ਚੱਲ ਬੇਕਾਰ ਜਦਾ, ਹੁਣ ਕਿਆ ਕਰੀਏ?
ਦੀ,
ਹੋ
ਬੀਜ ਲੁੱਟ ਲਏ, ਬੀਜ
ਜੇ
ਸਾਰੀ ਗੱਠਾ ਚੱਲੀ ਹੈ, ਕੋਈ ਗੱਠ ਨਹੀਂ।
ਉਹ ਲੁੱਟ ਲਏ।
ਲੁੱਟਦਾ ਹੀ ਚੱਲ, ਲੁੱਟੂਗਾ ਤਾਂ ਜੇ ਪੈਸੇ ਦਊਂਗਾ, ਲੁੱਟਦਾ ਤਾਂ ਹੋਊਗਾ।
ਨਾ ਮੈਂ
ਆਹ ਜੇ ਪੈਸੇ ਦਊਂਗੇ ਕਾਰ ਸੇਵਾ ਹੀ ਹੈ।
ਕਾਰ ਸੇਵਾ ਹੀ ਹੈ। ਚੱਲ ਆਪਣਾ ਹੀ ਖੇਤ ਆ, ਗਾਂ ਚਾਚੇ ਇਹਨਾਂ ਨੇ ਪੱਟ ਲੈਣਾ ਕੋਈ ਬੀਜ ਇੱਥੇ ਤੇ।
ਹੂੰ
ਕਿਆ ਪੱਟਣਾ ਸਾਰਾ ਪਚਾਨਵੇਂ ਲਾਇਆ ਮੈਂ, ਸਾਰਾ ਪਚਾਨਵੇਂ ਕਿੱਥੇ ਆ ਉਹ ਮਰ ਜਾਏ ਇੱਕ ਅੱਧੀ ਲੈਣ ਡਾਰਾਂ ਦੀ।
ਅਠਾਰਾਂ ਦੀ ਆ ਉਹ ਅਠਾਰਾਂ
ਗੱਠ ਤੇਰੀ ਨਾ ਇਹ ਜਿੱਕਣਾ ਹੁਣ ਗਰਮੀ ਗਰਮੈਸ਼ ਜੀ ਹੋ ਗਈ ਏ, ਚਾਰ ਕਿਣੀਆਂ ਪੈ ਗਈਆਂ, ਗੰਨਾ ਪੰਜ ਪੰਜ ਸੱਤ ਦਿਨ ਚ ਬਾਹਰ ਆਉਣਾ, ਦੇਖੀ ਰੋਜ਼ ਇਹ ਦਿਨ ਵੱਧ ਤੇ ਵੱਧ ਦਿਖੂਗਾ।
ਹੂੰ
ਉਹ ਦੇ ਅੱਖ ਲੱਗੀ ਆ ਲਾਈਨ ਲਾਈਨ ਚਮਕਦੀ ਆ ਨਾ ਉਹਦੇ ਸਿਰੇ ਤੱਕ,
ਆ ਬਹੁਤ ਗੱਠਾਂ ਦਿਖਣ ਲੱਗੀਆਂ ਨਵੀਆਂ ਤੈਨੂੰ, ਆਹੀ ਗੱਲ ਆ ਆ ਦੇਖਣ ਦਿਖਦੀ ਆ। ਉਹ ਦੇਖ ਤੂੰ, ਉਹ ਉਹ ਲੈ ਦੇਖ ਤੂੰ ਕਿੱਦਾਂ ਦਿਖਦੀ ਐ।
ਧਿਆਨ ਨਾਲ ਦੇਖਣੀ ਪੈਂਦੀ ਹੈ। ਹੂੰ ਸਪਰੇਅ ਕਰਤੀ ਦੀ ਅੱਗੇ ਡੈਡੀ ਨੇ ਕੱਖ ਜੇ ਦੀ,
ਕੱਖ ਕੱਖ ਦੀ
ਗੱਲ ਨਹੀਂ ਬਣੀ ਸਾਲੀ।
ਕੱਖ ਜੇ ਬਣੀ।
ਮਰ ਦਾਰਾ ਹੋਇਆ ਕੋਣੇ ਮੀਂਹ ਤੇ ਵਾ।
ਨਹੀਂ ਉਹਨੇ ਪੰਪ ਬਹੁਤ ਲਾਤੇ, ਪੰਪ ਬਹੁਤ ਲਾਤੇ, ਅੱਠ ਨੌ ਪੰਪ ਲਾਤੇ, ਚਾਰ ਦਵਾਇਆਂ ਦੀ ਪੰਪ ਸਪਰੇਅ ਹੁੰਦੀ ਆ ਪੰਪ ਦੀ, ਉਹਨੇ ਲਾਤੇ ਅੱਠ।
ਹਾਂ
ਕਹਿੰਦਾ ਲਾਈ ਤਾਂ ਖੇਤ ਮਾਈ ਐ।
ਫਰਕ ਤਾਂ ਪੈਂਦਾ।
ਇਹ ਗੰਨਾ ਹੋ ਜਾਣਾ, ਇਹਦਾ ਗੜਾਈ ਹੋਣੀ ਬਾਅਦ ਚ ਤਾਂ।
ਗੜਾਈ ਤਾਂ ਹੋਣੀ ਹੁੰਦਾ।
ਠੀਕ ਹੈ।
ਇਹ ਪੈਰ ਨਾਲ ਮਿੱਟੀ ਪਾਈ ਵੀ ਹੈ ਇੱਥੇ,
ਹੂੰ।
ਪੈਰ ਨਾਲ ਤੇ ਢਾਈ ਦੀ ਮਿੱਟੀ ਆਈ ਬਸ ਮੜ ਮੜ ਆਏ ਤੈਨੂੰ ਦੀਦੀ ਵੀ ਢਾਈ ਵੀ ਇੱਕ ਨੇ ਪਵਾ ਦੀ ਹੁਣ ਤੂੰ ਵੀ।
ਮਾਪੇ ਪਾ ਦੇਣੀ।
ਜਿਹੜੇ ਆਹ ਇਹ ਬਸ ਉਹਦਾ ਉਹਦਾ ਮਿੱਟੀ ਜ਼ਿਆਦਾ ਪਾ ਦੀ ਕਹੀ ਲੈ ਕੇ।
ਮੈਨੂੰ ਤਾਂ ਐਂ ਦਿਖਦਾ ਜਾਨੂ ਤਾਂ ਹੁਣ ਪ- ਪਲਟਾਵੇਂ ਤੇਰੇ ਜੇ ਅੱਜ ਵੱਜ ਗਏ ਤੇਰਾ ਹਾਂ
ਯਾਰ ਤੈਨੂੰ ਐਂ ਕਹਿਤਾ ਮੈਂ, ਪਰਸੋਂ ਨੂੰ ਮੇਰਾ ਗੰਨਾ ਬੀਜ ਕੇ ਬੂਟੇ ਲੱਗੇ ਵੀ ਹੋਊਗੇ।
ਪਰਸੋਂ ਨੂੰ
ਹਾਂ ਦੇਖ ਲਈ
ਭਈਏ ਕਿਹੜੇ ਆ ਉਹ?
ਹੈਗੇ।
ਜਿਹੜੇ ਮੂੰਹ ਪਹਿਲਾਂ ਫੜੀ ਬੈਠੇ ਆ ਉਹੀ ਐ ਆ ਤੇਰੇ ਸ਼ੰਕਰ ਆਈ
ਕਿਹੜੇ ਫੜੀ ਬੈਠੇ? ਕਿਹੜੇ ਟੈਨਸ਼ਨ ਕਾਹਦੇ ਲੈ ਗਿਆ ਯਾਰ ਮੇਰੇ ਹੁੰਦੇ ਆ।
ਤੇ ਬਜਾ ਦੇ ਇਹਨੂੰ, ਮੌਸਮ ਵੀ ਖਰਾਬ ਹੈ ਇੱਕ ਦੋ ਦਿਨ ਹੁਣ।
ਉਹ ਦੇਖ ਲੈ ਖੇਤ ਆਪੇ ਬੀਜਤਾ ਦਾ ਉਹ ਮੈਂ। ਤੁਸੀਂ ਕਾਹਦੇ ਬਾਤੇ ਆ?
ਅਸੀਂ ਬੀਜ ਦੂੰਗੇ, ਫੀਸੇ ਜ਼ਿਆਦਾ ਥੋੜੀ ਸਾਰੀ ਹੋਰ ਕਿਆ।
ਬਸ ਫਿਰ ਬੀਜ ਉਹਦੇ ਉਹਦੇ ਬੀਜ ਕਢਾ ਲਿਆਉਣਾ ਇੱਥੇ ਆ ਕੇ ਬਥੇਰੇ ਬੰਦੇ ਆ, ਛਾਂ ਕਿਉਂ ਮਾਰ ਦੇਣਾ ਬਸ ਫਿਰ।
ਮੈਂ ਕਹਿੰਦਾ ਵੀ ਬੀਜ ਦੂੰਗੇ ਭਾਈ, ਫੀਸੇ ਜ਼ਿਆਦਾ ਹੈ, ਹੋਰ ਤਾਂ ਕੁਝ ਨਹੀਂ ਹੈਗਾ।
ਭਈਆ ਨਾਲ ਮੈਂ ਕਿਹਾ ਪੈਣਾ ਸੀ ਤੈਨੂੰ।
ਫੀਸ ਨੂੰ ਤਾਂ ਕੋਈ ਨਹੀਂ, ਕੋਈ ਨਹੀਂ ਫੇਕਿਆ ਹੋ ਗਿਆ
ਭਈਆਂ ਨੂੰ ਮਹਿੰਗਾ ਪੈਣਾ ਤੈਨੂੰ ਫੇਰ ਤੇ ਤੇਰੀ ਮਰਜ਼ੀ ਹੈ ਭਾਈ।
ਬਸ ਠੀਕ ਹੈ ਫਿਰ। ਆਹ ਤਾਂ ਬਹੁਤ ਮਹਿੰਗੀ ਪੈਂਦੀ ਸਾਡੀ।
ਹੂੰ
ਨਾਲ। ਪਨੀਰ ਵਾਲੇ ਕੈਂਸਲ ਕਰਕੇ ਬਾਕੀ ਜੋ ਮਰਜੀ
ਨਾ ਖਾਣੀ ਰੋਟੀ ਉਧਰ ਘਰ ਦੀ, ਉਧਰ ਹੀ ਮਹਿੰਗੀ ਪੈ ਜਾਣੀ ਆ।
ਹੈ। ਯਾਰ ਰੋਟੀ ਠੀਕ ਆ, ਰੋਟੀ ਠੀਕ ਆ ਜੀ।
ਚਲੋ ਜੀ,
ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਪੰਜ ਸੱਤ ਕਿਲੋ ਪਨੀਰ ਲਿਆਈ,
ਹੂੰ ਅੱਛਾ ਪਨੀਰ ਦੀ ਸਬਜ਼ੀ ਓ ਖਾਣੀ
ਪਨੀਰ ਤਾਂ ਦੇਖ, ਪਨੀਰ ਪਨੀਰ ਭੁੱਜੀ ਖਾਣੀ ਆ।
ਭੁੱਜੀ ਬਣਾਉਂਗੇ
ਪਨੀਰ ਭੁੱਜੀ, ਪਾਲਕ ਪਨੀਰ, ਅੱਠ ਨੌ ਆਈਟਮਾਂ
ਆ, ਪਾਲਕ ਪਨੀਰ, ਮਟਰ ਪਨੀਰ।
ਹੈ?
ਚਾਹੀਦੀ ਰੋਟੀ ਖਾਣ ਨੂੰ ਵੀ।
ਸਹੀ ਗੱਲ ਆ, ਫੇਰ ਮਹਿੰਗਾ ਕੱਲ ਸੌਦਾ।
ਹਾਂ
ਅੱਠ ਨੌ ਆਈਟਮਾਂ ਰੋਟੀ ਖਾਣ ਨੂੰ ਸਾਨੂੰ
ਅੱਛਾ ਫਿਰ ਹੁਣ ਚਾਚੇ ਨੇ ਮੈਨੂੰ ਫੋਨ ਕਰੇ ਕਰੂੰਗੇ, ਮੈਂ ਐਂ ਕੀ ਕਰਨਾ, ਪਹਿਲਾਂ ਪਹਿਲਾਂ ਪਨੀਰ ਵਾਲੇ ਪਕੌੜੇ ਲਿਆ ਫੇਰ ਚੱਲਦੇ।
ਮੇਰੀ ਗੱਲ ਸੁਣ, ਜਦ ਤੂੰ ਆਇਆ ਸਾਡਾ ਤਾਂ ਰੋਜ਼ ਦਾ ਹੀ ਕੰਮ ਆ ਬਾਈ ਇਹ।
ਹਾਂ ਕੌਣ? ਨਹੀਂ ਮੈਂ ਖਾਣਾ ਵੀ ਨਹੀਂ ਤਾਂ ਮੈਂ ਤਾਂ ਬੰਦ ਕਰਤੇ ਬਾਈ।
ਗੱਗੇ ਮੈਂ ਇਹਨੂੰ ਕਹਾਂ ਲੇਟ ਹੋ ਗਿਆ ਤੂੰ ਦੋ ਮਿੰਟ ਬਸ।
ਆ ਦੇਖ ਬੰਦ ਕਰਿਆ ਹੋਇਆ ਕੰਮ।
ਲੈ ਕੀ
ਰਾਤ ਖਾਦਾ, ਰਾਤ ਖਾਦਾ, ਰਾਤ ਕੋਲੇ ਤਾਂ ਮੈਂ ਤੁਹਾਡੇ ਪਹਿਲਾਂ ਹੀ ਜਵਾਬ ਦੇ ਦਿੱਤਾ ਮੈਂ।
ਕਿਨੇ ਮੈਨੂੰ ਤਾਂ ਪਤਾ ਨਹੀਂ, ਹਨੇਰੇ ਹਨੇਰੇ ਬਾਈ ਪਤਾ ਹੀ ਲੱਗਿਆ ਵੀ ਖਾਂਦਾ ਕਿ ਨਹੀਂ ਖਾਂਦਾ।
ਪੰਜ ਦਾ ਬਰਗਰ ਮੰਗਾਏ ਤਾਂ ਹੀ ਤਾਂ ਪੂਰੇ ਮੰਗਵਾਏ ਤੇ ਨਾ ਆਪਣੇ ਜੋਗੇ ਪੰਜ ਪੰਜ ਭਈਆਂ ਦੇ ਤੇ।
ਆ ਪੰਜ ਤੇ ਸਾਲਾ ਦਸ ਤੇ
ਮੈਂ ਪਹਿਲਾਂ ਹੀ ਜਵਾਬ ਦੇ ਦਿੱਤਾ, ਜਿਹੜੀ ਚੀਜ਼ ਖਾਣੀ ਨਹੀਂ ਖਾਣੀ।
ਦਸ ਤੇ।
ਹੁਣ ਤਾਂ ਛੱਡਤਾ, ਤਲਿਆ ਵਾ ਛੱਡਤਾ ਬਾਈ, ਖਰਾਬ ਕਰਦਾ ਯਾਰ ਤਲਿਆ ਵਾ ਤਾਂ
ਹਾਂ ਉਹ ਭਈਆਂ ਨੂੰ ਥੋੜਾ ਜਿਹਾ ਹਨੇਰਾ ਹੋ ਗਿਆ, ਮੈਂ ਕਿਹਾ ਖੜਾ ਇਹਨਾਂ ਨੂੰ ਯਾਰ।
ਨਾ। ਜ਼ਰੂਰ ਉਹਨਾਂ ਨੂੰ ਤਾਂ ਚਾਹੀਦਾ ਇਹ ਤਾਂ।
ਹਾਂ ਨਾ ਠੀਕ ਹੈ, ਬੂਟੇ ਚੱਲ ਪਏ ਪੂਰੇ,
ਆ ਬੂਟੇ ਵੀ ਚੱਲੇ ਵੇ ਹੈ ਬਾਹਰ ਦੇ ਪੱਤੇ ਵੀ ਫਸਾਲਾ
ਬੂਟੇ ਵੀ ਚੱਲ ਪਏ। ਇਹਨਾਂ ਇਹਨਾਂ ਥੋੜੇ ਵਾਲੇ ਪਹਿਲਾਂ ਲੱਗੇ ਹੋਏ ਕਿ ਉਹ ਹਨਾ,
ਬਰਾਬਰ ਲੱਗੇ।
ਬਰਾਬਰ ਇੱਕੇ ਦਿਨ ਤੇ ਇੱਕ ਅੱਧਾ ਉਹਦਾ ਕੁਛ ਨਹੀਂ ਇੰਨੇ ਕੁ ਤਾਂ ਐਡੇ ਐਡੇ ਪੱਤੇ ਆ।
ਇੱਕ ਦਿਨ ਦਾ ਹੀ ਫਰਕ ਹੈ, ਇੱਕ ਦਿਨ ਦਾ ਫਰਕ ਹੈ। ਟੋਏ ਮੇ ਨਿਕਲੇ ਪੱਤੇ ਦੇ।
ਉਹ ਤਾਂ
ਹੁਣ ਜਦ ਇਹ ਇਹ ਖੇਤ ਮਾ ਲੱਗਣਾ ਬੂਟੇ ਨੇ ਪੱਤੇ ਵਾਲੇ ਨੇ, ਉਹਨੇ ਪਾਣੀ ਦਾ ਬਾਈ ਮੰਗਣਾ, ਨਹੀਂ ਉਹਨੇ ਸੁੱਕਣਾ ਹੈ, ਸਮਝਿਆ?
ਮੰਗਣਾ ਹੁਣ ਉਨਾ ਹੀ ਪਾਣੀ ਮੰਗਣਾ ਪੀਣਾ ਜਿੰਨਾ ਪੀਂਦਾ, ਨਹੀਂ ਸੁੱਕਣਾ ਉਹਨੇ।
ਉਹਨੂੰ ਤੇਰੇ ਬੂਟੇ ਵੀ ਮੇਰਾ ਕਹਿਣਾ ਮੰਨ ਲੈ ਤੇ ਬੂਟਾ ਲੱਗਿਆ ਪਿਆ ਹੁੰਦਾ ਔਰ ਖੇਤ ਮਾ ਬੂਟਾ ਫੁੱਟਿਆ ਪਿਆ ਹੁੰਦਾ ਉਹਨੂੰ ਚਿਕਣੇ ਹੀ ਫੁੱਟੇ ਆ
ਯਾਰ ਇਹਨਾਂ ਨੇ ਤਾਂ ਪਾਣੀ ਦੂਏ ਤਰ੍ਹਾਂ ਹੀ ਲਾਇਆ ਵਾ ਲੱਗਦਾ ਮੈਨੂੰ।
ਕਿੱਕਣਾ
ਅੱਗੇ ਨਾ ਵਿਚਾਰੇ ਬਣਾਏ
ਉਹ ਲਾਇਆ ਵਾ ਹੁਣ ਉਹ ਮਟ ਕੇ ਗਿਆ ਰੇ, ਲਾਇਆ ਦੂਜੀ ਤਰ੍ਹਾਂ ਦਾ ਕਿਆਰਾ ਪਾਇਆ ਵਾ ਤਾਂ ਆਹ ਪਾਣੀ
ਯਾਰ।
ਨਹੀਂ
ਨਾ ਮਟੇ ਇੱਥੇ।
ਨਹੀਂ ਗੱਗੇ ਖਾਲ ਤਾਂ ਨਹੀਂ ਮੈਨੂੰ ਲੱਗਦੀ। ਆਹ ਦੇਖ ਯਾਰ ਉਰੇ ਤੇ ਕਿੱਧਰ ਨੂੰ ਆਹ ਯਾਰ ਸਾਰੇ ਕਿਆਰੇ ਕਿਆਰੇ ਖਾਲ
ਉਹ ਬਣਾਈ ਇੱਕ ਮਿੰਟ, ਖਾ ਬਣਾਈ ਕਾ ਵਾਸਤੇ ਵੀਰੇ?
ਉਹ ਤੂੰ ਮੇਰੀ ਗੱਲ ਸੁਣ,
ਤੂੰ ਪਾਈ ਵੀ ਆ ਵੀ ਬਾਅਦ ਚੋਂ ਲਾਉਣ ਨੂੰ।
ਤਾਂ ਹੀ ਬਣਾਈ ਆ।
ਉਹ ਮੇਰੀ ਗੱਲ ਸੁਣ, ਹੁਣ ਤੂੰ ਕੁਛ ਨਾ ਕਰੀ,
ਹਾਂਜੀ
ਹੁਣ ਤੂੰ ਪੈਰਾਂ ਨਾਲ ਪਾਈ ਮਿੱਟੀ, ਪੱਧਰ ਤੇ ਪਾਣੀ ਨੂੰ ਲਾ ਦੀ ਖੇਤ ਨੂੰ, ਸਮਝਿਆ ਗੱਲ?
ਹੂੰ। ਹਾਂ ਹਾਂ ਹਾਂ,
ਪਿਪਤੀ ਪਵੇ ਮਾੜ ਮਾੜੀ ਉੱਪਰ। ਜਿੱਦਣ ਬੱਤ ਆ ਗਿਆ ਉਹਨੂੰ ਚਾਹੇ ਬਾ ਕੇ ਮਾਰਨੀ ਸੁਹਾਗਾ ਮਾੜਾ ਜਿਹਾ, ਮਾੜਾ ਮਾੜਾ ਰੂਟਾ ਵੀਟਾ ਲਾ ਦੀ। ਉਹ ਬੱਚਾ ਆਹ ਡੂੰਘੀ ਰਹਿਣੀ ਆ ਫਿਰ, ਆਹ ਆਹ ਡੂੰਘਾ ਰਹਿਣਾ, ਆਹ ਆਹ ਡੂੰਘਾ ਨਾ ਹੁਣ ਇਹ ਆਹ ਡੌਲ ਢਾਉਣੀ ਆ ਰੂਟਾ ਬੀਟ ਨੇ ਮਿੱਟੀ ਵਿੱਚ ਪਾ ਦੇਣੀ ਬਸ।
ਸਮਝ ਗਿਆ ਮੈਂ। ਆਹੋ, ਉੱਪਰ ਚੱਕ ਕੇ ਘੁਮਾ ਦੇਵਾਂ।
ਹਾਂ, ਹੁਣ ਤੂੰ ਆਹ ਡੱਬੇ ਵਾਲਾ ਕੰਮ ਨਾ ਕਰੀ, ਪਾਣੀ ਭਰ ਕੇ ਲਾ ਦੀ ਉਹਨੂੰ ਗੰਨਾ ਬੀਜ ਕੇ, ਪੈਰਾਂ ਨਾਲ ਪਾਈ ਮਿੱਟੀ, ਸੁਹਾਗਾ ਮਾਰ ਕੇ ਪਾਣੀ ਨਾ ਲਾਈ।
ਬਸ ਠੀਕ। ਹਾਂ ਹਾਂ ਹੀ ਕਰਦਾ। ਠੀਕ ਆ।
ਇੱਕੜਾ ਪੈਰਾਂ ਨਾਲ ਮਿੱਟੀ ਪਾ ਕੇ ਪਾਣੀ ਲਾ ਦੀ, ਬੂਟਾ ਬਾਜੂਗਾ ਤੇਰਾ।
ਨਾ ਲਾਉਣਾ ਸੁਹਾਗਾ ਨਾ, ਹੱਥ ਪੈਰਾਂ ਨਾਲੇ ਪਾਉਣੀ ਮਿੱਟੀ।
ਮਿੱਟੀ ਉਹੀ ਤੈਨੂੰ ਕਹਿੰਦਾ ਪੈਰਾਂ ਨਾਲ ਪਾ ਕੇ ਯਾਰ ਪਾਣੀ ਪਿਲਾ ਦੀ ਮਾੜਾ ਮਾੜਾ, ਖਾਲਾ ਹੀ ਐਨ ਦਿਖਣ,
ਠੀਕ ਆ, ਚਲੋ ਬਾਈ, ਸਤਿ ਸ੍ਰੀ ਅਕਾਲ ਜੀ।
ਹੂੰ।
ਫੇਰ ਤੇਰਾ ਬੂਟਾ ਨਹੀਂ ਸੁੱਕੂਗਾ।
ਇਹ ਚਲੀ ਜਾਣੇ ਗੱਲਾਂ ਤਾਂ।
ਬਾਕੀ ਇਹ ਸਾਡਾ ਜੀ ਅਹ ਕਿਆ ਹੁੰਦਾ, ਹਾਂਜੀ, ਹਾਂ, ਸਤਿ ਸ੍ਰੀ
ਚਲੋ ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਨਾ ਮੈਂ ਭੁੱਲ ਗਿਆ ਬਈ, ਭੁੱਲ ਗਿਆ।
ਅਕਾਲ ਜੀ। ਭੁੱਲ ਗਏ
ਹੁਣ ਆਇਓ ਕਹਿੰਦੇ ਮੇਰਾ ਸਾਲਾ, ਇਹ ਸਾਲਾ ਚਾਚਾ ਜੀ ਆਇਓ ਕਹਿੰਦੇ, ਕਹਿਣ ਤਾਂ ਹੋਰ ਲੱਗਿਆ ਤਾਂ ਕੁਛ।
ਚਾਚਾ ਜੀ। ਚਾਚਾ ਜੀ ਨੇ ਸਲਾਹ ਦੇ ਦਿੱਤੀ, ਸਮਝ ਗਈ।
ਗੱਲ ਸਾਹਮਣੇ ਨਹੀਂ ਹੁੰਦੀ ਸਦੀਕ ਮੰਗਣਾ। ਅੱਛਾ ਹਾਂ।